ਹੋਰ ਬਾਈ ਕਿੱਦਾਂ?
ਠੀਕ ਆ ਜੀ, ਵਧੀਆ ਐਨ।
ਹੋਰ?
ਸਤਿ ਸ੍ਰੀ ਅਕਾਲ ਜੀ।
ਠੀਕ ਆ?
ਐਨ ਵਧੀਆ।
ਹੁਣ ਕਿਆ ਯਾਦ ਆ ਗਿਆ? ਸੇਵੀਆਂ ਯਾਦ ਆ ਗਈਆਂ?
ਸੇਵੀਆਂ ਹੁਣ ਅੱਗੇ ਘਰਾਂ ਬਣਾ ਲੈਂਦੇ ਤੇ।
ਹਾਂ।
ਹੁਣ ਡੰਡੀਆਂ ਪਈਆਂ ਉੱਪਰ ਰੱਖੀਆਂ ਹੋਈਆਂ, ਕੋਈ ਵੱਟਦੀ ਨਹੀਂ ਹੈਗਾ।
ਪਹਿਲੀ ਗੱਲ ਹੋਣੀਆਂ ਹੀ ਨਹੀਂ ਡੰਡੀਆਂ ਅੱਧਿਆਂ ਦੇ ਘਰਾਂ ਦੇ।
ਉਹ ਖਾਂਦੇ ਹੀ ਨਹੀਂ ਹੈਗੇ ਸੇਵੀਆਂ ਹੁਣ।
ਇਹ ਵੀ ਚੱਕਰ ਆ।
ਜਾਂ ਜ਼ੁਕਾਮ ਆਉਂਦਾ ਜ਼ਿਆਦਾ, ਆਦ ਆਉਂਦੀ ਆ ਦੇਸੀ ਸੇਵੀਆਂ।
ਹਾਂ।
ਜੇ ਕਿਸੇ ਨੂੰ ਜ਼ੁਕਾਮ ਹੋ ਗਿਆ, ਠੰਡ ਠੁੰਡ ਜੀ ਲੱਗ ਗਈ ਸਿਆਲ ਮਾ।
ਫੇਰ ਯਾਦ ਆਉਂਦੀ।
ਪਾਣੀ ਵਾਲੀ ਪਾਣੀ 'ਚ ਬਣਦੀਆਂ। ਹੁਣ ਤਾਂ ਅਗਲਾ ਦੂਜੇ ਮੁੱਲ ਤੇ ਲਿਆਉਂਦਾ, ਦੁੱਧ ਸਿੱਟ ਲੈਂਦਾ। ਇੱਕ ਆ ਮੱਥਾ ਟੇਕਣ ਲਿਆਉਣੀ ਆ ਹੁਣ ਇੱਕ ਇਹ।
ਅੱਜ।
ਕਿੱਲੋ ਕੁ ਲਿਆਉਣੀ ਨਹੀਂ, 4-5 ਕਿੱਲੋ ਆਟੇ ਦੀ ਖਾਈਦੇ ਤੇ ਬੰਦੇ ਸੇਵੀਆਂ।
ਬਹੁਤ ਵੱਟੇ ਕਰਦੇ ਤੇ ਅੱਗੇ ਤਾਂ।
ਐਨ।
ਦਮ ਤੋੜਦੇ ਕਰਦੇ ਤੇ ਘਰ ਦੇ ਬਾਂਹ ਘੁਮਾ ਘੁਮਾ ਕੇ।
ਦੋ ਤਿੰਨ ਦੇ ਮੰਜੇ ਭਰ ਦਿੰਦੇ ਤੇ ਮੂਧੇ ਕਰਕੇ ਪਾਵੇ ਉੱਪਰ ਨੂੰ।
ਤੇ ਕੌਂ ਤੇ ਰਾਖੀ ਰੱਖੀ ਜਾਓ।
ਹੋਰ?
ਉਹੀ ਤਾਂ ਚੱਕਰ ਤਾਂ।
ਵੱਟੀਆਂ ਸੀ ਵੀ ਆ।
ਉਹ ਵੱਟੀਆਂ ਤਾਂ ਅਸੀਂ ਵੀ ਬਥੇਰੀਆਂ, ਪਰ ਹੁਣ ਨਹੀਂ ਨਾ ਕੋਈ ਵੱਟਦਾ।
ਵੱਟਦਾ ਨਹੀਂ ਨਾ ਗਾਹਾਂ ਗਾਹਾਂ ਹੁਣ ਕੋਈ, ਹਟ ਗਏ, ਹਟ ਗਏ।
ਗਾਹਾਂ ਗਾਹਾਂ ਫਰਕ ਪਈ ਜਾਂਦਾ। ਆ ਚੱਕਰ ਆ।
ਹੋਰ?
ਬਸ ਚੱਲਦੇ ਆ ਫਿਰ।
ਚੱਲ, ਨਾਲੇ ਮੈਂ ਸਟਾਰਟਰ ਉਹ ਲਿਆਉਣਾ ਆਟੋਮੈਟਿਕ।
ਅੱਛਾ, ਆ ਤੇਰੇ।
ਵਾਹ ਬਾਈ ਵਾਹ, ਲੰਬੜਦਾਰਾ।
ਜੀ, ਕੀ ਹਾਲ ਹੈ ਜੀ?
ਬਸ ਤੇਰੇ ਵੱਲੇ ਖਿਆਲ ਆ।
ਕਿੱਧਰ ਪਰਨਾ ਬੰਨ੍ਹਿਆ ਹਾਥੀ ਵਾਲੇ ਵਾਂਗਣ ਦਾ?
ਹਾਥੀ ਵਾਲੇ ਵਾਂਗਣ ਕਾਹਨੂੰ?
ਹਾਥੀ ਪਿੱਛੇ ਆਉਂਦੇ ਆ।
ਪੀਣੀ ਦਾ ਇਹ।
ਲੈ। ਕਿਆ ਏ?
ਹਾਏ ਹਾਏ।
ਹਾਥੀ ਕਿੱਧਰ ਹੈ?
ਹਾਥੀ ਉਹ ਪਿੱਛੇ ਚਰਦੇ ਆ।
ਠੀਕ ਹੈ।
ਚਰਨੇ ਛੱਡ ਕੇ ਆਏ ਆ।
ਚੰਗਾ ਜੀ।
ਇਹ ਨਵਾਂ ਨਵਾਂ ਸਰੋਪਾ ਮੇਰੇ ਲੱਗਦਾ ਕਿਤੇ ਤੇ।
ਨਹੀਂ, ਨਹੀਂ।
ਸਰੋਪੇ ਬਹੁਤ ਮਿਲੇ ਬਾਈ ਆਪਣੇ ਟਰੈਕਟਰ ਨੂੰ, ਨਗਰ ਕੀਰਤਨ ਚ ਕੋਈ ਛੱਡਿਆ ਨਹੀਂ ਆਪਾਂ ਨੇ।
ਉਹ ਇਹ ਵੀ ਹੈ। ਕੱਲ ਵੀ ਮਿਲ ਗਿਆ ਹੋਣਾ।
ਨਹੀਂ, ਮੈਂ ਥੋੜੀ ਗਿਆ ਤਾਂ।
ਕੱਲ ਗਿਆ ਨਹੀਂ?
ਨਾ ਬਾਈ, ਕੰਮੇ ਨਿਬੜਦੇ ਯਾਰ।
ਉਹਦੇ
ਪਾਣੀ ਪੂਣੀ ਦੇਖ ਕੇ ਆਇਆ।
ਹਾਂ?
ਪਾਣੀ ਪੂਣੀ ਦੇਖ ਕੇ ਆਇਆ, ਕਰਾਹ ਛੱਡ ਕੇ ਆਇਆ, ਤੁਹਾਨੂੰ ਕੰਮ ਲੱਭ ਕੇ ਆਇਆ ਕਰਾਹ ਦਾ।
ਕਰਾਹ ਲੈ ਚੱਲੇ ਬਸ ਹੁਣ।
5-6 ਕਿੱਲੇ ਆ।
ਅੱਜ ਲਿਆਉਣਾ ਕਰਾਹ ਕਹਿੰਦਾ, ਕੱਲ ਨੂੰ ਕਹਿੰਦਾ।
ਉਹਦੇ ਕੱਲ ਉਹਦੇ ਕਰਿਆ।
ਕਿਹਦੇ?
ਉਹਦੇ ਮੁੰਡੇ ਦੇ। ਤੇ ਉਹਦੇ ਨਾਲ ਉੱਥੇ ਬੂਟੇ ਪਟਾਏ ਵੇ ਆ। ਉਹਨੂੰ ਮੈਂ ਕਿਹਾ ਆ, ਕਹਿੰਦਾ ਬਾ ਉਹਦੇ ਪਵਾ ਦੇਣਾ, ਉਹਦੇ ਵੀ 4-5 ਕਿੱਲੇ ਬੂਟਿਆਂ ਦੇ ਆ।
ਕੋਈ ਨਾ।
ਜੜਾਂ ਜੁੜਾਂ ਕਢਾ ਦੇਗਾ।
ਜਾਨੂੰ ਆਪਾਂ ਨੇ ਫਿਰ ਸੈਲਰ ਚ ਕਰ ਦੇਣਾ, ਮੈਂ ਪਲਟਾਵੇਂ ਮਾਰ ਦਵਾਂ।
ਸੈਲਰ ਚ ਵੀ ਲੇਵਲ ਕਰਨਾ?
ਪਲਟਾਵੇਂ ਮਾਰਨੇ ਬਾਈ ਉਹ ਚ। ਰੇਤਾ ਜਿਹਾ ਨਾ ਉਹ ਮਿਕਸ।
ਤੈਂ ਕਿਆ ਕਰਨਾ ਹੁਣ ਜਾ ਕੇ, ਹੁਣ ਦੇ ਨਾਲ ਲਿਆ ਜਾ ਕੇ।
ਮੈਂ ਤਾਂ ਚੱਲਿਆ ਸੋਹਾਣਾ ਸਾਹਿਬ ਨੂੰ।
ਸੋਹਾਣਾ, ਅੱਛਾ, ਜਿੱਥੇ ਜਾਣਾ ਉਹਦੇ।
ਕੋਈ ਨਾ, ਮੈਂ ਲਿਆਉਣਾ ਜਾ ਕੇ।
ਨਾਲੇ ਜ਼ੀਰੋ ਲੇਵਲ ਵਧੀਆ ਲੱਗੂਗਾ ਨਾ ਫਾਰਮ ਚ। ਢਾਲ ਬਣਾ ਦੀ ਇੱਕ ਪਾਸੇ ਨੂੰ।
ਬਾਈ ਮੈਂ।
ਢਾਲ ਬਣਾ ਲਈ।
ਨਾ ਕਰਿਆ ਹੋਇਆ ਤਾਂ ਲੇਜ਼ਰ ਤਾਂ ਮੈਂ।
ਕੰਮ ਇੱਥੇ ਆਇਆ ਹੋਇਆ, ਭਾਉ ਵਾਲਾ ਹੋਇਆ, ਕੱਲ ਕਮਾਲਪੁਰੀਏ ਫੋਨ ਕਰਦੇ ਤੇ।
ਕਿਆ?
ਅੱਗੇ ਨੂੰ ਗਿਆ ਉਹ।
ਉਹਨਾਂ ਦਾ ਗਰਾਊਂਡ ਪੱਧਰਾ ਕਰਨਾ ਤਾ।
ਹਾਂ।
ਤੇ ਮੈਂ ਉੱਥੇ ਜੱਗਾ ਖੜਾ, ਮੈਂ ਜੱਗੇ ਤੂੰ ਮਾਰਿਆ ਕਰਾਹ ਜਾ। ਉਹਨਾਂ ਦੇ ਖਾਸਾ ਕੰਮ ਆ ਗਰਾਊਂਡ ਦਾ, ਕਮਾਲਪੁਰੀਆਂ ਦਾ, ਜਿੱਥੇ ਨਦੀ ਨਹੀਂ ਟੁੱਟੀ।
ਮੈਨੂੰ ਪਤਾ।
ਮੈਂ ਪੱਧਰਾ ਕਰਿਆ, ਮੈਂ ਜੱਗੇ ਨੂੰ, ਮੈਂ ਤੂੰ ਜਾਇਆ ਜਾ ਕਰਿਆ।
ਆਹੋ, ਹੁਣ ਚੱਲ ਪਿਆ ਕੰਮ, ਬੂਟੇ ਪਟਾਈ ਹੋਈ ਆ।
ਫਾਰਮ ਜਿਹਨੂੰ ਢਾਲ ਰੱਖੀ ਕਿਤੇ, ਜ਼ੀਰੋ ਲੈਵਲ ਨਾ ਕਰੀਂ।
ਨਹੀਂ ਬਾਈ, ਪਰਾਂ ਤੇ ਮੈਂ ਪਰਾਂ ਵਾਲਾ ਖੇਤ ਆ ਜਿਹੜਾ, ਉਹ ਉੱਚਾ ਕਰਤਾ ਸੈਲਰ ਦੇ ਬੈਕ ਸਾਈਡ ਵਾਲਾ, ਉਹ ਤੇ ਨੀਵਾਂ, ਆਹ ਉਹ ਤੇ ਨੀਵਾਂ, ਤਿੰਨ ਸਟੈਪ ਬਣਾਏ ਪਏ ਆ।
ਹਾਂ।
ਫਿਰ ਉਹ ਪਹੀ ਚ ਨਿਕਲ ਜਾਣਾ, ਉਹ ਹਿਸਾਬ ਨਾਲ ਕਰਿਆ ਪਿਆ ਮੈਂ।
ਹਾਂ।
ਹੁਣ ਕਰਿਆ ਪਿਆ ਹੈਗਾ ਲੇਜ਼ਰ ਲੂਜ਼ਰ ਮੈਂ, ਪਲਟਾਵੇਂ ਮਾਰਨੇ ਆ।
ਆਏਂ ਆ ਨਾ ਕਿਤੇ ਉਧਰ ਬੋਰੀਆਂ।
ਉਹਦੇ ਨਾਲ ਮਿਕਸ ਹੋ ਜੂਗੀ ਸਵਾਹ ਜੀ ਵਿੱਚੇ ਮਿੱਟੀ ਮੁੱਟੀ ਜੀ, ਤਾਂ ਕਰਕੇ ਕਰਨਾ ਕੰਮ ਹੁਣ।
ਕਿ ਨਹੀਂ, ਅੱਜ ਪੰਮਾ ਦੁਪਹਿਰ ਨੂੰ ਉੱਠਿਆ ਆ।
ਨਾ, ਮੈਂ ਅੱਜ ਉਰੀ ਤਾਂ ਰੋਪੜ ਗਿਆ ਵਾ ਤਾਂ।
ਚੱਲੇ ਅਸੀਂ ਸੇਮੀਆਂ ਲੈਣ।
ਹੁਣ ਫੇਰ ਰੋਪੜ ਨੂੰ ਚੱਲੇ।
ਸੇਮੀਆਂ ਇੱਥੇ ਲਿਆ ਜਗਤ।
ਉਹ ਕੱਲ ਜਾਣਾ ਤਾਂ ਮੈਂ ਕੱਲ ਨੂੰ ਲਿਆਉਂਗਾ, ਮੈਂ ਜਾਣਾ ਆਟੋਮੈਟਿਕ। ਮੈਨੂੰ ਰਾਜੇ ਨੇ ਵੀ ਕਿਹਾ, ਕਹਿੰਦਾ ਮੈਂ ਲਿਆਵਾਂ ਸੇਮੀਆਂ, ਮੈਂ ਕਿਹਾ ਮੈਂ ਜਾਣਾ ਹੀ, ਮੈਂ ਲਿਆਉਂਗਾ।
ਮੈਂ ਕੱਲ ਲੈ ਕੇ ਆਇਆ, ਪਹਿਲਾਂ ਆਪਣੇ ਲਿਆਇਆ ਤਾਂ, ਫਿਰ ਗੱਗੇ ਨਾਲ ਲੈ ਕੇ ਆਇਆ, ਜਗਤਪੁਰ ਵਾਲੇ ਤੇ ਲਿਆ।
ਕਾਹਤੇ ਰੋਪੜ ਮਾੜੀਆਂ?
ਰੋਪੜ ਬਥੇਰੀਆਂ।
ਉਹ ਤੂੰ ਉਹ ਦੇਖੀ ਕਿਆ ਚੀਜ਼ ਆ।
ਉੱਥੇ ਕੁਝ ਹੋਰ
ਲੈ।
ਫਰਕ ਆ। ਲੈ। ਤੂੰ ਮੰਨ ਲੈ ਮੇਰੀ ਗੱਲ।
ਤੂੰ ਚੁੱਪ ਆ, ਖਾ ਇੱਧਰ ਬਿਰਿਆਨੀ ਆ ਕੇ।
ਮੈਂ ਨਹੀਂ ਖਾਣੀ।
ਚੱਲ ਚੱਲੀਏ ਆਪਾਂ ਯਾਰ।
ਚੱਲ ਚੱਲੀਏ, ਇਹ ਤਾਂ ਸਾਲੇ ਹੋਰ ਆਪਣੀ ਆਪਣੀ ਮਸ਼ਹੂਰੀ ਪਾਉਣ।
ਇਹ ਤਾਂ ਹੋਰੇ ਪਾਸੇ ਭੇਜਤਾ ਇਹਨੇ ਤਾਂ ਦੱਸ।
ਲੈ ਪੁੱਠੇ ਪਾਸੇ।
ਜਾ ਕੇ ਤਾਂ ਦੇਖ ਜਗਤ ਪਰੇ, ਤੂੰ ਸੇਵੀਆਂ ਦਾ ਫਰਕ ਦੇਖ ਲਈ ਲੈ।
ਅਸੀਂ ਰੋਪੜ ਜਾ ਕੇ ਸਮਾਂ ਦੋ ਕੰਮ ਹੋਰ ਕਰਨੇ ਆ।
ਫਿਰ ਐਂ ਦੱਸ ਨਾ।
ਬਾਬੇ, ਇਹ ਤਾਂ ਕਿਲੋ ਲਿਆਉਣੀ ਮੱਥਾ ਟੇਕ।
ਉਹ ਅਸੀਂ ਕਿਹੜਾ 10 ਕਿਲੋ ਲਿਆਏ ਆ, ਅਸੀਂ ਲੰਗਰ ਲਾਉਣਾ ਕਿਤੇ, ਕਿਲੋ ਕਿਲੋ ਹੀ ਲਿਆਏ ਆ। ਪਹਿਲਾਂ
ਚੱਲ ਚੱਲੀਏ ਬੰਮੇ।
ਚੱਲ, ਚੱਲ, ਚੱਲ।
ਕਾਇ ਲਿਆਉਣਾ, ਆਟੋਮੈਟਿਕ ਲਿਆਉਣਾ।
ਇੱਕ ਆਟੋਮੈਟਿਕ ਲਿਆਉਣਾ।
ਖਰਾਬ ਹੋ ਗਿਆ। ਚੱਲ ਠੀਕ ਹੈ।
ਹਾਂ।
ਚੱਲ ਭਾਈ।
ਆ ਤਾਂ ਨਹੀਂ ਚੱਕਣਾ ਮੋਟਰਸਾਈਕਲ?
ਆ ਲੈ ਜਾਣਾ, ਤੈਂ ਮੱਥਾ ਟਿਕਾਉਣਾ ਹੁਣੀ ਤੇ।
ਨਾ ਦੇਖ ਲੈ, ਦੋ ਹੀ ਲੈ ਚੱਲਦੇ ਆ ਵਾ।
ਕੱਲਾ ਕੱਲਾ।
ਕੱਲਾ ਕੱਲਾ ਫੇਰ ਨਾ ਕਹੀਂ।
ਆਹ ਦੇਖੀ ਕਿਹਦਾ ਨੰਬਰ ਹੈ।
ਤੇਰੇ ਆੜੀ ਦਾ। ਲਓ ਜੀ, ਸੇਵੀਆਂ ਲੈ ਕੇ ਆ ਗਏ। ਹੈਂ? ਆਟੇ ਵਾਲੀਆਂ।
ਆਟੇ ਵਾਲੀਆਂ ਕਹਿੰਦੇ ਆਟੇ ਵਾਲੇ ਵਧੀਆ ਬਣਦੀਆਂ।
ਨਾ, ਸੂਜੀ ਵਾਲੀਆਂ ਕਹਿੰਦਾ ਤਾਂ ਉਹ।
ਸੂਜੀ ਚਿੱਟੀਆਂ ਹੁੰਦੀਆਂ, ਹੋਰ ਕੁਝ ਨਹੀਂ।
ਹਾਂ।
ਅਸਲੀ ਇਹ ਸੇਵੀਆਂ ਗੁੜ ਮਾ ਹੀ ਬਣਦੀਆਂ ਹੁੰਦੀਆਂ।
ਨਾ, ਸੂਜੀ ਵਾਲੀਆਂ ਨਹੀਂ ਤੇ ਵਧੀਆ।
ਕਿਆ?
ਸੂਜੀ ਵਾਲੀਆਂ।
ਸੂਜੀ ਵਾਲੀ ਵੀ ਵਧੀਆ ਤੀਆਂ।
20 ਰੁਪਏ ਦਾ ਹੀ ਫਰਕ ਤਾਂ ਹੈ।
ਹੁਣ ਚੀਨੀ ਮਾ ਬਣਾਈ ਜਾਂਦੇ ਆ। ਗੁੜ ਮਾ ਸੇਵੀਂ ਵਧੀਆ ਬਣਦੀ ਆ।
ਉਹ ਤਾਂ ਹੈ ਉਹ ਹੈ।
ਸ਼ੱਕਰ ਪਾ ਦੇ, ਗੁੜ ਪਾ ਦੇ। ਸਮਝਿਆ?
ਇੱਕ ਲਿਆਂਦਾ ਆਟੋਮੈਟਿਕ ਜੀ।
ਬੰਦਾ ਲਿਆਂਦਾ, ਆਟੋਮੈਟਿਕ ਨਹੀਂ ਹੈਗਾ ਇਹ।
ਅੱਛਾ, ਨਵਾਂ ਬੰਦਾ ਰੱਖ ਲੈ ਇੱਕ ਦਿਹਾੜੀ ਪਰ।
ਬੰਦਾ ਲਿਆਂਦਾ ਇਹ।
ਪਰ ਇਹਦਾ ਪੰਗਾ, ਕਹਿੰਦੇ ਵੀ ਇਹਦੀ ਗਾਰੰਟੀ ਹੈਗੀ ਆ, ਊਂ ਬਣਿਆ ਵਾ ਇਹ 7/24 ਦਾ। ਕਹਿੰਦੇ ਗਾਰੰਟੀ ਇਹਦੀ 2 ਮਹੀਨੇ ਬਸ, ਦੁਸਹਿਰੇ ਤੱਕ।
ਇਹਦਾ ਚੱਕਰ ਪਤਾ ਕਿਆ, ਧੰਨ ਧੰਨ ਦੀ ਗਾਰੰਟੀ ਹੁੰਦੀ ਇਹਦੀ।
ਨਹੀਂ, ਉਹ ਕਹਿੰਦਾ ਵੀ ਕੰਪਨੀ ਪਤਾ ਨਹੀਂ ਇਹ ਸਭ ਗਾਰੰਟੀ ਦਿੰਦੀ ਵੀ ਦੁਸਹਿਰੇ ਤੇ ਬਾਅਦ ਮੁੱਕ ਜਾਣੀ, ਦੁਸਹਿਰੇ ਤੇ ਬਾਅਦ।
6 ਮਹੀਨੇ ਦੀ ਹੁੰਦੀ ਹੈ।
ਹੁੰਦੀ ਸਾਲ ਦੀ ਆ, ਦੇਣੀ ਦੁਸਹਿਰੇ ਤੇ ਤੱਕ ਆ ਬਸ, ਚਾਹੇ ਤੂੰ ਅੱਜ ਲੈ ਜਾ, ਚਾਹੇ ਦੁਸਹਿਰੇ ਤੇ ਦੂਏ ਦਿਨ ਲਿਆ ਤਾਂ ਅਗਲੇ ਸਾਲ ਦੇ ਦੁਸਹਿਰੇ ਤੱਕ ਆ ਕਹਿੰਦਾ।
ਸਾਲ, 1.5 ਸਾਲ, 2 ਸਾਲ ਕੱਢਦਾ ਇਹ।
ਨਹੀਂ, ਇਹ ਨਹੀਂ ਜਾਂਦਾ ਬਹੁਤ ਦੇਰ।
ਉਹ ਜੋ ਲਾਈਟ ਘੱਟ ਵੱਧ ਹੋਈ ਜਾਂਦੀ, ਫਿਰ ਇਹ ਵੀ ਜਾਂਦਾ ਹੀ ਵਿਚਾਰਾ।
ਹੁਣ 2 ਸਾਲ ਹੋ ਗਏ, ਲਾਈਟ ਵਧੀਆ ਰਹਿੰਦੀ ਹੈ ਫਿਰ ਵੀ।
ਇਹਦੇ ਮੈਂ ਹੈ ਛੋਟਾ ਜਿਹਾ, ਬਹੁਤ ਵਧੀਆ ਹੈ।
ਬਹੁਤ ਵਧੀਆ ਛੋਟਾ ਇਹ।
ਛੋਟਾ ਇਹ।
ਛੋਟੂ ਕਹਿ ਲੈ ਕਰ ਫਿਰ, ਛੋਟੂ ਲਿਖ ਦਾਂਗੇ ਉੱਪਰ।
ਛੋਟੂ ਲਾਤਾ ਬਈ।
ਹੈਂ?
ਛੋਟੂ ਬਿਠਾ ਲਤਾ ਮੋਟਰ ਪਰ।
ਛੋਟੂ ਬਿਠਾ ਲਤਾ, ਦੇਖ ਲੈ।
ਹੈਂ? ਉਹ ਤੇ ਅੱਧਾ ਹੈ। ਅੱਧਾ ਉਹ ਤੇ।
ਦੂਏ ਨਾਲੋਂ?
ਹਾਂ। ਉਹਦਾ ਸਾਲਾ ਐਡਾ ਇਹ ਖਾਲਾ ਬੜਾ ਉਹ, ਇਹ ਠੀਕ ਹੈ।
ਚੱਲ ਵਧੀਆ, ਇੱਕ ਨੌਕਰ ਹੋਰ ਲਿਆਂਦਾ ਮੋਟਰ ਹੈਂ?
ਉਹਨੂੰ ਲਾਈਟ ਵੀ ਇੱਕੇ ਆ ਪੰਮੇ ਯਾਰ। ਉਹਨੂੰ ਦੋ ਲਾਈਟਾਂ ਹੁੰਦੀਆਂ, ਇੱਕੇ ਹੈ।
ਲਾਈਨ ਸਟੇਟਸ ਇੱਕੇ ਲਾਈਟ ਹੁੰਦੀ ਉਹੀ ਕਿ ਦੋ ਹੁੰਦੀਆਂ?
ਦੋ, ਇੱਕ ਲਾਲ ਬਲਦੀ ਹੁੰਦੀ।
ਹਾਂ, ਸਾਡੇ ਵਾਲੇ ਨੂੰ ਦੋ ਆ, ਉਹਨੂੰ
ਹਰੀ ਬਲਦੀ, ਇੱਕ ਲਾਲ।
ਫਿਰ ਇਹਦੀ ਇਹੀ ਇੱਕੇ ਦੋ ਵਾਰੀ ਬਲੂੰਗੀ, ਹੋਰ ਕਹੇ ਚ ਦੋ ਲਾਈਟਾਂ ਲੱਗੀਆਂ ਵੀ ਹੋਣੀਆਂ।
ਇਹਦੇ ਵਿੱਚ ਆਏ ਇੱਕ ਜੇ ਘੱਟ ਹੋਊਗੀ ਤਾਂ ਲਾਲ ਬਲੂਗੀ। ਹਾਂ। ਇਹੀ ਲਾਈਟ।
ਹਾਂ।
ਜੇ ਪਾਵਰ ਹੋਊਗੀ ਤਾਂ ਹਰੀ ਬਲੂਗੀ।
ਹਾਂ, ਇਹਦੇ ਵਿੱਚ ਦੋ ਲਾਈਟਾਂ ਇਕੱਠੀਆਂ ਲਾਤੀਆਂ, ਲਾਗ ਲਾਗ ਪਰ।
ਠੀਕ ਹੈ।
ਦਿਖ ਜੇ ਕਰਨੀ ਬਲਦੀ ਤੈਨੂੰ।
ਉਹ ਵਿੱਚ ਦੇ ਵਿੱਚ ਤੇ ਪੈ ਜੇ ਕਰਨਾ, ਉਹ ਚੱਲ ਲਾਏ ਤੇ ਪਤਾ ਲੱਗੂਗਾ ਹੁਣ।
ਬਸ ਲਾਉਣਾ ਕਿ ਦੂਈਆਂ ਤਾਰਾਂ ਵੱਢ ਦੀ, ਉੱਥੇ ਹੀ ਜੋੜ ਦੇਣਾ ਇਹ।
ਨਿਕਲਣੀ ਕਰੂੰਗੇ। ਕੱਲ੍ਹ ਨੂੰ ਬਿਠਾਲ ਦੇਣਾ ਇਹਨੂੰ ਮੋਟਰ ਪਰ।
ਬਿਠਾਲ ਦੇ, ਇਹਦੇ ਬਿਨਾਂ ਔਖਾ ਹੋ ਗਿਆ ਬਹੁਤ ਆ। ਨਹੀਂ ਲੈਣਾ ਲਫਾਫਾ।
ਹੁਣ ਇਹਨੂੰ ਮੈਨੂੰ ਨੱਠਣਾ ਪੈਂਦਾ ਉੱਥੇ ਨੂੰ।
ਹੁਣ ਤੇਰੀ ਡਿਊਟੀ ਰਹਿੰਦੀ ਆ।
ਮੇਰੀ ਡਿਊਟੀ ਆ, ਲਾਈਟ ਇੱਥੇ ਬੁਝ ਗਈ, ਜਦੇ ਨੱਠਣਾ ਪੈਂਦਾ ਜਾਂ ਬੰਦ ਹੋ ਜਾਂਦੀ ਆ।
ਕਾਹਤੇ?
ਬੰਦ ਹੋ ਜਾਣਾ ਉਹਨੇ, ਫਿਰ ਆਟੋਮੈਟਿਕ ਖਰਾਬ ਹੈ।
ਫਿਰ ਡੱਕਾ ਲਾਇਆ ਜਿਕਣਾ ਅੱਗੇ ਲਾਏ ਕਰਦੇ ਤੇ।
ਸਾੜ ਨਹੀਂ ਹੈ, ਡੱਕਾ ਲਾਇਆ ਵਾ, 5-6 ਹਜ਼ਾਰ ਚ ਪੈਣਾ ਹੈ। ਇਹਦਾ ਚਲਾਉਣਾ ਚੰਗਾ ਹੈ।
ਅੱਗੇ ਡੱਕਾ ਲਾ ਦੇ ਕਰਦੇ ਤੇ ਸਟਾਰਟਰ ਦੇ। ਅੱਗੇ ਲਾਈਟ ਘੱਟ ਆ ਜੇ ਕਰਦੀ, ਹੁਣ ਘੱਟ ਨਹੀਂ ਆਉਂਦੀ।
ਉਹੀ ਤਾਂ ਪੰਗਾ ਹੈ। ਹੁਣ ਐਂ ਤਾਂ ਆਹੋ, ਜੇ ਫਿਊਜ਼ ਫਾਜ਼ ਉੜਦਾ ਫਿਰ ਤਾਂ ਦੋ ਫੇਸ ਹੋ ਜਾਂਦੇ।
ਫੇਰ ਤਾਂ ਹੋਣੇ ਆ, ਅੱਗੇ ਤਾਂ ਊਂ ਵੀ ਦੋ ਫੇਸ ਆ ਜੇ ਕਰਦੇ ਤੇ ਭੱਜ ਕੇ, ਤਾਂ ਹੀ ਮੋਟਰਾਂ ਸੜੇ ਕਰਦੀਆਂ ਤੀਆਂ।
ਹਾਂ।
ਲਾਈਟ ਭੱਜ ਕੇ ਆਉਣੀ, ਦੋ ਫੇਸ ਆ ਜਾਣੇ ਆ ਘਰਾਂ ਵਾਲੇ।
ਹੋਰ।
ਜਦ ਦੀ ਘਰ ਤੇ ਲੱਗ ਹੋਈਆਂ, ਜਦ ਤੇ ਲਾਈਟ ਪੂਰੀ ਆ।
ਹਾਂ।
ਆਹ ਚੱਕਰ ਆ।
ਬਿਠਾਲ ਦੇਣਾ ਬੰਦਾ ਆਪਾਂ ਨੇ।
ਨਾ ਬਿਠਾਲ ਦੇਣਾ, ਲਾਤੀ ਤਨਖਾਹ ਇਹਨੂੰ ਪੱਕੀ।
ਤਨਖਾਹ ਪੱਕੀ ਲਾਤੀ।
500 ਰੁਪਏ ਚ ਲਿਆਂਦਾ ਹੈਗਾ।
ਸਾਲ ਕੱਢ ਗਿਆ, 500 ਚ ਬਹੁਤ ਹੈ।
500 ਰੁਪਏ ਚ।
ਪਹਿਲਾਂ ਖਰਾਬ ਹੋਇਆ ਵਾ ਕਿ ਇੱਕ ਲੱਗਿਆ ਵਾ, ਇਹ ਵੀ ਖਰਾਬ ਹੋ ਗਿਆ।
500 ਰੁਪਏ ਚ ਨੌਕਰ ਮਿਲ ਗਿਆ ਥੋੜਾ।
ਹੋਰ।
ਆਹ ਚੱਕਰ ਆ। ਇਹਦੇ ਬਿਨਾਂ ਬਹੁਤ ਔਖਾ ਹੋ ਜਾਂਦਾ ਯਾਰ।
ਇਹਦੇ ਦਾ ਬਹੁਤ ਮੌਜ ਹੈ।
ਲਾਈਟ ਵਧੀਆ ਰਹਿੰਦੀ ਆ।
ਇਹਦੀ ਮੌਜ ਇੰਨੀ ਹੈ ਨਾ, ਅੱਗੇ ਮੋਟਰਾਂ ਕੋਲ ਬੈਠੇ ਰਹਿੰਦੇ।
ਜਦ ਲਾਈਟ ਥੋੜੀ ਆਉਂਦੀ ਤੀ ਨਾ, ਜਿਕਣਾ 8 ਘੰਟੇ ਹੀ ਆਉਂਦੀ ਤੀ, ਜਦ ਬਹੁਤ ਔਖਾ ਹੁੰਦਾ ਤਾ ਆਟੋਮੈਟਿਕ।
ਉਹ ਜਦ ਪਤਾ ਚੱਕਰ, ਇੱਕ ਇੱਕ ਮੋਟਰ ਹੁੰਦੀ ਸੀ।
ਹਾਂ।
ਸਮਝੇ ਗੱਲ? ਕੱਲੇ ਕੱਲੇ ਘਰ ਛੜਾ ਹੁੰਦਾ ਤੇ ਇੱਕ।
<laughs> ਉਹੀ ਮੋਟਰ <laughs> ਉਹੀ ਛੜਾ ਮੋਟਰ ਪਰ ਹੈ।
ਛੜੇ ਹੈ ਨਹੀਂ। ਉਹੀ ਛੜਾ ਮੋਟਰ ਬੈਠਾ ਹੁੰਦਾ ਤਾ।
ਬਟਨ ਦੱਬਣ ਨੂੰ।
ਬਟਨ ਦੱਬਣੇ ਨੂੰ।
ਵੀ ਜਦ ਭੱਜੀ ਜਦੇ ਬਟਨ ਦੱਬ ਦੇਣਾ ਬਸ।
ਹਾਂ।
ਵੀ ਮਿੰਟ ਇੱਕ ਨਹੀਂ ਲੰਘਣ ਦੇਣਾ ਇੱਧਰ ਉੱਧਰ।
ਹਾਂ।
ਹੁਣ ਤਾਂ ਬਸ, ਹੁਣ ਤਾਂ ਹੋਰ ਦੱਸ, ਫੋਨ ਗੈਲ ਆ ਗਿਆ ਇਹ।
ਹੁਣ ਕੰਮ ਉਹ ਆ ਵੀ ਹਮ ਦੋ ਹਮਾਰੇ ਦੋ, ਇਹ ਕੰਮ ਆ ਹੁਣ। ਹੁਣ ਇਹ ਆਟੋਮੈਟਿਕ ਠੀਕ ਆ।
ਇਹ ਫੋਨ ਵਾਲਾ ਵੀ ਆ ਗਿਆ।
ਕਾਹਦਾ?
ਫੋਨ ਕਰੇ ਚਲਾ ਦੇਣਾ, ਫੋਨ ਕਰੇ ਬੰਦ।
ਉਹ ਵੀ ਠੀਕ ਹੈ।
ਉਹ ਲਾਉਣਾ, ਉਹ ਦੇਖ ਲਾ।
ਹਾਂ।
ਹੋ।
ਨਾ, ਨਾ, ਐਡੀ ਤਰੱਕੀ ਪਰ ਨਹੀਂ ਹੈਗੇ ਆਪਾਂ।
ਹਾਂ, ਹੋਰ ਕਿਤੇ ਆਫ ਦੀ ਜਗ੍ਹਾ ਉਹਨੇ ਕਰਦੇ ਕਰੂ ਰੋਜ਼।
ਹਾਂ।
ਪੰਗਾ ਖੜਾ ਕਰਦੇ ਕਰੂੰਗਾ।
ਠੀਕ ਹੈ, ਆਹ ਸੌਦਾ ਠੀਕ ਹੈ।
ਸੌਦਾ ਵਧੀਆ ਹੈ।
ਚੱਕਿਆ ਜਿੰਨਾ ਜਿੱਦਣ ਲੋੜ ਹੈ ਉਦਣ ਚਲਾ ਦੱਬਿਆ ਇਹਦਾ, ਨਹੀਂ ਚੱਕਿਆ ਆਪਣਾ ਭਰੇ ਤੇ।
ਆਹ ਲੋੜ ਹੀ ਨਹੀਂ ਹੈਗੀ ਵਾਧੂ ਚਲਾਉਣ ਦੀ।
ਠੀਕ ਆ, ਆਹ ਸੌਦਾ ਵਧੀਆ ਹੈ।
ਸੌਦਾ ਵਧੀਆ ਚੀਜ਼ ਹੈ।
ਹਾਂ, ਜਾਣਾ ਤਾਂ ਫੇਰ ਵੀ ਪੈਣਾ ਹੀ ਨੱਕਾ ਮੋੜਨ।
ਹਾਂ, ਐਂ ਤਾਂ ਜਾਣਾ ਹੀ ਪੈਣਾ।
ਹਾਂ।
ਹੁਣ ਉਹਨੇ ਪਾਣੀ ਥੋੜ੍ਹਾ ਖੋਲ੍ਹਣਾ ਕੱਲੇ ਕੱਲੇ ਕਿਆਰੇ ਨੂੰ।
ਹੁਣ ਕਿਆਰੇ ਤਾਂ ਖੋਲ੍ਹਣ ਤੇ ਨੱਕਾ ਤਾਂ ਵੱਢਣ ਤੇ ਰਿਹਾ।
ਉਹਦਾ ਸਿਰਫ ਚਲਾਰ ਬੰਦ ਕਰ ਸਕਦਾ।
ਹਾਂ, ਇਹ ਚਲਾ ਸਕਦਾ ਬਸ।
ਇਹ ਤੇ ਜ਼ਿਆਦਾ ਨਹੀਂ ਕਰਨਾ।
ਫੇਰ।
ਚੱਲ ਫਿਰ ਚੱਲੀਏ।
ਚੱਲ ਚੱਲੀਏ ਫਿਰ ਹੁਣ। ਹੋਰ।
ਲਓ ਜੀ, ਮੋਟਰ ਪਰ ਆ ਗਏ। ਬਹੁਤ ਵਧੀਆ ਹਵਾ ਚੱਲ ਰਹੀ ਹੈ, ਠੰਡਾ ਮੌਸਮ ਹੋ ਗਿਆ, ਬੱਦਲ ਗੜਕ ਰਿਹਾ। ਬਾਕੀ ਦੇਖਦੇ ਆ ਮੀਂਹ ਪੈਂਦਾ ਕਿ ਨਹੀਂ, ਪਰ ਹਲੇ ਹਵਾ ਹੀ ਚੱਲ ਰਹੀ ਹੈ ਇੱਧਰ ਨੂੰ ਸੋਹਣੀ ਸਪੀਡ ਨਾਲ। ਮੌਸਮ ਠੰਡਾ ਹੋਇਆ ਵਾ ਇੱਧਰ, ਹਲੇ ਕੋਈ ਨੌ ਤੇ ਨਹੀਂ ਮੀਂਹ ਦੀ। ਬਾਕੀ ਦੇਖਦੇ ਆ ਹੁਣ, ਜੇ ਪੈ ਜਾਵੇ ਤਾਂ ਚੰਗੀ ਗੱਲ ਆ, ਮੌਸਮ ਠੰਡਾ ਹੋ ਜੂ। ਫਸਲਾਂ ਸਭ ਪਾਣੀ ਮੰਗਦੀਆਂ ਹੁਣ। ਆ ਗੰਨੇ ਗੁੰਨੇ ਜਿੰਨੇ ਹੈਗੇ ਸਭ ਪਾਣੀ ਮੰਗ ਰਹੇ ਆ ਪੂਰਾ। ਬਾਕੀ ਦੇਖਦੇ ਆ ਹੁਣ ਕਿਆ ਬਣਦਾ, ਕਿਆ ਨਹੀਂ, ਪੈਂਦਾ ਕਿ ਨਹੀਂ ਪੈਂਦਾ, ਪਰ ਸਾਰੀਆਂ ਫਸਲਾਂ ਪਾਣੀ ਮੰਗ ਰਹੀਆਂ ਐਨ ਪੂਰਾ। ਗੰਨੇ ਵੀ ਸੁੱਕੇ, ਹਲਦੀ ਫੇਰ ਸੁੱਕੀ ਪਈ ਆ ਪਾਣੀ ਤੇ। ਦੇਖਦੇ ਆ ਮੈਂ ਕੱਲ੍ਹ ਨੂੰ ਮੁੜ ਜਾਵਾਂ। ਵਧੀਆ ਬਹੁਤ ਹੋਇਆ ਜੀ ਹੁਣ ਜਿੱਦਣ ਦੀ ਗਡਾਈ ਕਰੀ ਹੈ ਇਹਦੀ, ਛਾਲਾਂ ਮਾਰਦੀ ਜਾਂਦੀ ਐ, ਬੜੀ ਬੜੀ ਹੋ ਗਈ ਪੂਰੀ।
ਦੇਖਦੇ ਆ ਕਿਆ ਕਹਿੰਦੀ ਆ, ਉਹ ਕਿੰਨੀ ਕੁ ਹੁੰਦੀ ਆ ਖਾਣ ਨੂੰ। ਇੰਨਾ ਕਿ ਵੀ ਛੋਰੇ ਥੱਲੇ ਹੋ ਜਾਂਦੀ, ਜਿਕਣਾ ਉੱਪਰ ਅੰਬ ਆ, ਅੰਬ ਦੇ ਥੱਲੇ ਐਨ ਹੋਇਆ ਜੀ ਜੜਾਂ ਜੁੜਾਂ ਵਿੱਚ ਸਾਰੇ ਪਾਸੇ। ਵਧੀਆ ਤਾਂ ਬਥੇਰੀ ਖੜੀ ਆ ਨਾ। ਬਾਕੀ ਦੇਖਦੇ ਆ ਹੁਣ ਕੋਈ ਕਿਆ ਕਹਿੰਦੀ ਆ। ਅੰਬ ਲਾਇਆ ਤਾਂ ਇੱਕ ਬਾਪੂ ਨੇ, ਸੁੱਕ ਗਿਆ ਪੱਟ ਕੇ ਲਿਆ ਕੇ। ਚਲੋ ਕੋਈ ਨਹੀਂ, ਉਹਦਾ ਨਹੀਂ ਲਿਖਿਆ ਹੋਇਆ ਤਾਂ ਹੋਣਾ ਵਿਚਾਰੇ ਦਾ, ਹੋਰ ਬਥੇਰੇ ਖੜੇ ਆ। ਬਹੁਤ ਵਧੀਆ ਹਵਾ ਚੱਲ ਰਹੀ ਠੰਡੀ। ਲਓ ਜੀ, ਘਰਾਂ ਬੈਠੇ ਆ, ਘਰਾਂ ਦਾ ਚੱਲਦਾ ਰੌਲਾ। ਅੱਜ ਸ਼ਾਮ ਹੋਈ ਵੀ ਆ, ਹੁਣ ਦੇਖਦੇ ਆ ਕਿਆ ਬਣਦਾ। ਸਵੇਰੇ ਅੱਜ ਕੱਖ ਵੱਢ ਨਹੀਂ ਹੋਏ। ਹੁਣ ਇਹਨਾਂ ਦਾ ਬਾਪੂ ਔਰ ਦੋਹਾਂ ਦਾ ਰੌਲਾ ਚੱਲਦਾ। ਮਿਲੋ।
ਸਤਿ ਸ੍ਰੀ ਅਕਾਲ ਜੀ।
ਬਾਪੂ ਕਹਿੰਦਾ ਕੱਖ ਵੱਢ ਕੇ ਲਿਆਉਣੇ ਆ, ਬੰਦਾ ਸਾਡਾ ਕਹਿੰਦਾ ਵੱਢਣੇ ਨਹੀਂ ਹੈਗੇ, ਹੁਣ ਸ਼ਾਮ ਹੋ ਗਈ। ਮੈਂ ਤਾਂ ਕਿਹਾ ਤਾਂ, ਮੈਂ ਕਿਹਾ ਚੱਲਦੇ ਆ, ਵੱਢ ਲਿਆਉਂਦੇ ਆ, 10 ਮਿੰਟ ਲੱਗਣੇ ਆ। ਹੈਂ?
ਮੈਂ ਸਿਰਫ ਸਵੇਰੇ ਵੱਢਣੇ ਜਾਂਦਾ।
ਨਾ, ਸਵੇਰੇ ਵੱਢਣੇ ਤੇ ਕਿਆ ਚੱਕਰ ਹੈ, ਸ਼ਾਮ ਨੂੰ ਕਿਆ, ਸ਼ਾਮ ਨੂੰ ਫਿਰ ਕੱਖ ਨਹੀਂ।
ਸ਼ਾਮ ਨੂੰ ਗਰਮੀ ਬਹੁਤ ਆ, ਧੁੱਪਾਂ ਹੁੰਦੀ ਆ।
ਤੈਂ ਤਾਂ ਰੇਹੜੀ ਲੈ ਕੇ ਜਾਣੀ ਆ, ਆਪਾਂ ਦੋਹਾਂ ਨੇ ਵੱਢ ਲਿਆਉਣੇ।
ਧੁੱਪਾਂ ਪੈਂਦੀ ਪਿੱਠ ਤੇ ਐਨ ਗਰਮ।
ਹੈਂ?
ਗਰਮ ਗਰਮ ਧੁੱਪਾਂ ਪੈਂਦੀ ਪਿੱਠ ਤੇ ਸ਼ਾਮ ਨੂੰ।
ਫਿਰ ਅੱਜ ਤੂੜੀ ਪਾਉਂਗਾ?
ਇੱਕ ਦਿਨ ਤੂੜੀ ਖਾ ਲੈਣਗੀਆਂ।
ਨਹੀਂ, 10 ਮਿੰਟ ਲੱਗਣੇ ਸਾਰੇ, ਕਿਆ ਲੱਗਣਾ?
ਬਾਬਾ ਜੀ, ਇੱਕ ਦਿਨ ਕਿਆ ਏ, ਉਹਨਾਂ ਨੂੰ ਵੀ ਤੂੜੀ ਖਾ ਲੈਣ ਦੋ।
ਮੈਂ ਚੱਲਦਾ ਕਹਿ ਲੈ, ਆਪਾਂ ਦੋਹੇ ਚੱਲਦੇ ਆ।
ਤੇਰੀ ਮਰਜ਼ੀ ਹੈ।
ਬਾਕੀ ਤੇਰੀ ਹੁਣ ਮਰਜ਼ੀ ਤੇਰੀ ਚੱਲਣ ਲੱਗ ਗਈ ਬਾਈ, ਬੜਾ ਉਸਤਾਦ।
ਹਾਂ, ਮੇਰੀ ਕਿੱਥੇ ਚੱਲਦੀ ਬਾਬਾ?
ਤੇ ਤੂੰ ਕਹਾ ਤਾਂ ਮੰਨਦਾ ਨਹੀਂ।
ਕੱਖਾਂ 'ਚ ਤਾਂ ਬਾਬਾ ਜੀ ਦੀ ਓ ਚੱਲਦੀ ਆ।
ਨਾ, ਨਾ, ਤੇਰੀ ਮਰਜ਼ੀ ਹੈ ਹੁਣ।
ਤੇ ਕਹਾ ਤਾਂ ਤੂੰ ਮੰਨਦਾ ਨਹੀਂ।
ਕਾਹਤੇ ਨਹੀਂ ਮੰਨਦਾ? ਮੰਨਦਾ ਤਾਂ ਹੈ। ਮੰਨਦਾ ਤਾਂ ਹੈ।
ਹੁਣ ਤਾਂ ਨਾਲੇ ਐਨ ਪੱਕਾ ਪਿਆ, ਸੁੱਕਾ ਪਿਆ।
ਹਾਂ, ਸੁੱਕਾ ਤਾਂ ਹੈ।
ਹਾਂ, ਫੇਰ ਤਾਂ ਬਹਾਨਾ ਹੋ ਜਾਂਦਾ ਵੀ ਮੀਂਹ ਪੈਂਦਾ। ਹੁਣ ਕਿਹੜਾ ਮੀਂਹ ਪੈਂਦਾ?
ਹੁਣ ਮੀਂਹ ਨਹੀਂ ਪੈਂਦਾ।
ਮੀਂਹ ਲੰਘ ਗਿਆ, ਦੇਖ ਲੈ, ਕੋਲ ਆ ਕੇ ਲੰਘ ਗਿਆ।
ਮੀਂਹ ਪੈ ਜਾਵੇ ਕੱਲ੍ਹ ਨੂੰ, ਫਿਰ ਛੁੱਟੀ ਸਵੇਰੇ।
ਨਹੀਂ, ਜਿੱਦਣ ਮੀਂਹ ਪੈਂਦਾ, ਚੱਲ ਉਦਣ ਤਾਂ ਮੰਨਦੇ ਵੀ ਚੱਲ ਵੀ ਪਾਣੀ ਹੁਣ ਬਹੁਤ ਔਖਾ, ਹੁਣ ਤਾਂ ਐਨ ਸੁੱਕਾ ਪਿਆ। ਤੇਰਾ ਮੈਂ ਵਢਾ ਲਿਆਉਂਦਾ, ਵੱਢ ਲਿਆਉਂਦਾ ਇਹਦੇ ਨੂੰ ਤਾਂ।
ਕੋਈ ਨਹੀਂ, ਸਵੇਰੇ ਵੱਢ ਲਿਆਉਂਗਾ। ਹੁਣ ਇੱਕ ਦਿਨ ਛੁੱਟੀ। ਅੱਜ ਛੁੱਟੀ ਉਹਨਾਂ ਨੂੰ, ਰੈਸਟ ਕਰ।
ਕੱਲ੍ਹ ਨੂੰ ਸਕੂਲ ਭੱਜ ਜਾਣਾ।
ਕੱਲ੍ਹ ਨੂੰ ਫੇਰ
ਤੇ ਸਵੇਰੇ ਕਾਲਜ ਜਾਣ ਲੱਗਿਆ ਪਹਿਲਾਂ ਵਢਾ ਕੇ ਜਾਣਾ ਹੈ ਅੱਗੇ, ਕੱਲ੍ਹ ਨੂੰ ਵੀ ਵਢਾ ਜੂੰਗਾ।
ਚੱਲ ਦੇਖਦਾ ਕੱਲ੍ਹ ਨੂੰ ਫਿਰ। ਪਤਾ ਤਾਂ ਲੱਗਦਾ ਨਹੀਂ ਜਰਾ।
ਕਿਆ ਕਰ ਸਕਦੇ?
ਨਹੀਂ, ਬਾੜੇ ਦੀ ਵੀ ਵੱਢ ਲੈ। ਬਾਜਰਾ ਥੋੜਾ ਖੜਾ ਉੱਥੇ ਤੇ ਰੇਹੜੀ ਲਿਆ ਕੇ ਬਸ। ਇੱਥੇ ਥੋੜਾ ਖੜਾ।
ਮਤਲਬ ਤੁਸੀਂ ਵਢਵਾਉਣੇ ਹੋ ਆ?
ਨਹੀਂ, ਆਹ ਬਾੜੇ 'ਚ ਕਿੱਥੇ ਥੋੜਾ?
ਤੁਸੀਂ ਵਢਵਾਉਣੇ ਹੋ ਆ ਕੱਖ, ਐਂ ਦੱਸੋ ਬਸ।
ਥੋੜੇ ਵੱਢ ਲਿਆਉਂਦੇ ਆ।
ਕਹਿਣਾ ਐਂ ਆ ਕਿ ਕੱਖ ਵੱਢਣੇ ਆ।
ਥੋੜੇ ਵੱਢ ਲੈਂਦੇ ਆ, ਚੱਲ।
ਘੁੰਮ ਸੈਰ
ਬਾਬਾ ਜੀ, ਆਪਾਂ ਵੀ ਆਪਣੀ ਸਿਹਤ ਲਈ ਕਦੇ ਚਟਣੀ ਨਾਲ ਰੋਟੀ ਖਾਂਦੇ ਆ ਕਿ ਢਿੱਡ ਠੀਕ ਰਹੇ। ਉਵੇਂ ਉਹਨਾਂ ਨੂੰ ਵੀ ਤੂੜੀ ਖਾਣ ਦੋ। ਉਹ ਵਿਚਾਰੀ ਖਾ ਖਾ ਕੇ ਹਰਾ ਮੋਕ ਲੱਗੀ ਉਹਨਾਂ ਨੂੰ।
ਠੀਕ ਆ, ਤੇਰੀ ਮਰਜ਼ੀ ਹੈ।
ਇੱਕ ਦਿਨ ਕੱਖ ਖਾਣ ਦੋ ਆਮ ਸਿੰਪਲ ਆਹ ਤੂੜੀ।
ਆਹੋ, ਚੱਲ ਤੇਰੀ ਮਰਜ਼ੀ।
ਵੱਢ ਲਿਆਉਂਦੇ ਥੱਬਾ, ਥੋੜੇ ਵੱਢ ਲਿਆਉਂਗੇ।
ਚਲੋ ਭਾਈ ਜੀ,
ਜਾਂ ਚਲੀ ਗਏ ਫਿਰ ਥੋੜੇ।
ਹਜੇ ਹੈਗਾ ਸੂਰਜ, ਹਜੇ ਤਾਂ ਬਥੇਰਾ ਸੂਰਜ ਪਿਆ ਲੈ, ਹੈਂ, ਦਿਖਦਾ ਧੁੱਪਾਂ।
ਤੇਰੀ ਮਰਜ਼ੀ ਹੈ। ਉਹ ਤਾਂ ਉਦਣ ਹੁੰਦਾ ਤੂੜੀ ਪਾਉਣ ਦਾ, ਜਿੱਦਣ ਵੀ ਮੀਂਹ ਪੈ ਗਿਆ, ਹਾਲ ਮੀਂਹ ਨਹੀਂ ਪੈਂਦਾ ਹੈਗਾ, ਜੇ ਮੀਂਹ ਪੈ ਗਿਆ ਉਦਣ ਹੀ ਫਿਰ।
ਉਦਣ ਤੂੜੀ ਪਾ ਦਾਂਗੇ।
ਕੋਈ।
ਤੂੜੀ ਪਾ ਦੀ।
ਜੋੜ ਲਾ ਰੇਹੜੀ, ਚੱਲਦੇ ਆਪਾਂ, ਕੋਈ ਨਹੀਂ, ਥੋੜ੍ਹੀ ਵੱਢ ਲਿਆਉਂਗੇ।
ਥੋੜ੍ਹੇ ਵੱਢ ਲਿਆਉਂਗੇ।
ਹੁਣ ਘਾਹ ਦਾ ਕਿਆ ਫੈਸਲਾ ਹੋਇਆ ਫਿਰ ਤੁਹਾਡਾ ਹੁਣ?
ਮੈਂ ਤਾਂ ਕਹਿਤਾ।
ਹਾਂ।
4000 ਵਾਲਾ ਲਵਾ ਦੇਣਾ ਬਸ।
ਤੇ ਬਾਬਾ ਜੀ?
ਬਾਬਾ ਜੀ ਨੇ ਕੁਛ ਵੀ ਨਹੀਂ ਕਿਹਾ। ਬਾਬਾ ਜੀ ਨੇ ਕਿਆ ਕਹਿਣਾ?
ਹਾਂ।
ਇਹੀ ਹੋ ਜਾਣਾ।
ਉਹ ਬਾਬਾ ਜੀ, ਮੈਂ ਕੱਲ੍ਹ ਨੂੰ ਉਹੀ ਲੈ ਕੇ ਖੁਰਚ ਦੇਣਾ ਬਸ, ਇਹ ਹੋਇਆ ਤਾਂ ਹੈ।
ਨਾ, ਜੇ ਤੈਨੂੰ ਘਾਹ ਲਿਆ ਦੂੰਗਾ, ਫਿਰ ਤੂੰ ਲਾ ਤਾਂ ਲਊਂਗਾ।
ਕਿੱਥੇ ਤੇ ਲਿਆਉਂਗੇ?
ਕਿੱਥੇ ਤੇ ਲਿਆ ਦੂੰਗਾ ਜੀ?
ਪਹਿਲਾਂ ਦੱਸੋ।
ਪੱਟ ਲਿਆਉਣਾ ਕਿਤੇ ਤੇ।
ਪੱਟ ਕੇ ਲਿਆ ਦੂੰਗਾ, ਫਿਰ ਲਾ ਦੀਂ।
ਥੈਲਾ ਭਰ ਲਿਆਉਣਾ ਬਾਬਾ ਜੀ ਨੇ।
ਉਹ ਚਾਰ 2000 ਮੈਨੂੰ ਦੇ ਦੀਂ।
1000।
ਲੈ, 2000 ਦੇ।
ਡੀਲ ਡਨ ਕਰ ਲੈਂਦੇ ਆ, ਤੁਸੀਂ 1000 ਚ ਲਿਆ ਦੋ, ਲਾ ਮੈਂ ਆਪ ਲੈਣਾ। ਦੱਸੋ, ਠੀਕ ਆ ਬਾਬੀ?
ਦੋਵੇਂ ਬਰਾਬਰ ਬਰਾਬਰ ਕਰ ਲਓ।
ਚੱਲ 2000 ਦਿੰਦਾ ਜੀ, ਠੀਕ ਆ? ਠੀਕ ਆ।
2000 ਮਹਿੰਗਾ ਪੈ ਜਾਣਾ ਹੈ।
ਫਿਰ ਲਾ ਮੈਂ ਆਪੇ ਲੈਣਾ 2000 ਚ, ਘਾਹ ਵੀ ਆ ਜਾਣਾ। ਘਾਹ ਉਹ ਆ ਜਾਣਾ ਬਾ, ਉਹਦੇ ਬਾਅਦ ਪੈਸੇ ਦੇਣੇ ਨਾ ਦੇਣੇ, ਉਹ ਮੇਰੀ ਮਰਜ਼ੀ।
ਅੱਛਾ, ਫਿਰ ਉਂਡੀ ਕਰੂੰਗਾ।
ਹਾਂ।
420।
ਘਾਹ ਦਾ ਤੈਨੂੰ ਲਿਆ ਦੂੰਗਾ।
420 ਕਰੂੰਗਾ।
ਮੇਰੀ ਤਾਂ ਸਲਾਹ ਤੀ ਉਰੀ ਭਾਈ ਤੇ ਲਵਾ ਲਵਾਂ, ਨਾਲੇ ਉਹ ਬੜੇ ਗਮਲਿਆਂ 'ਚ ਫੁੱਲ ਲਵਾ ਦੇਵਾਂ।
ਚੱਲ ਤੇਰੀ ਮਰਜ਼ੀ ਭਾਈ।
ਜਾਂ ਘਾਹ ਲਵਾਉਣਾ ਹੈ।
4000 ਰੁਪਇਆ ਲੈ ਜਾਣਾ ਉਹਨੇ।
ਤੇਰੀ ਮਰਜ਼ੀ।
4000 ਉਹਦਾ, 1000 ਦੇ ਫੁੱਲ।
ਲੈ, ਲੈ। ਬਸ ਕਰੋ, ਮੈਂ ਚੱਕ ਕੇ ਤੁਹਾਡੇ ਸਾਰੇ ਗਮਲੇ ਵਾਲੇ ਬਾੜੇ 'ਚ ਗੇਰ ਆਉਣੇ।
ਹਾਂ।
ਹਾਂ।
ਇੰਨੇ ਵਿੱਚ ਤਾਂ ਸਾਡਾ ਵਿਆਹ ਹੋ ਗਿਆ ਤਾਂ।
ਉਹ ਬਾਬਾ ਜੀ,
5000 ਮਾ ਜਦ, ਹੈਂ?
ਜਦ ਪੁਰਾਣਾ ਟਾਈਮ ਤਾਂ, ਹੁਣ ਨਵਾਂ ਟਾਈਮ ਆ।
ਹਾਂ।
ਟਾਈਮ ਟਾਈਮ ਦੀ ਗੱਲ ਆ।
ਉਹ
ਜਦ ਦਾ ਦੇਖ ਲੈ ਤੂੰ।
ਮੈਂ ਚੱਕ ਕੇ ਸਾਰੇ ਗਮਲੇ ਤੇਰੇ ਬਾੜੇ 'ਚ ਗੇਰ ਆਉਣੇ, ਜਿਹੜਾ ਤੁਸੀਂ ਗਾਹ ਪਾਇਆ ਸਾਲੀ, ਆਹ ਲਾ ਲਓ, ਦੁਪਹਿਰ ਖਿੜੀ ਸਭ ਤੋਂ ਵਧੀਆ।
ਲਾਈ ਵੀ ਆ ਉਹ।
ਬਸ ਸਾਰਿਆਂ 'ਚ ਇਹੀ ਲਾ ਦੋ।
ਸਾਰਿਆਂ 'ਚ ਥੋੜ੍ਹੀ ਲਾਉਣੀ ਆ।
ਤਾਂ ਕਿਆ ਹੋ ਗਿਆ, ਫੁੱਲ ਹੀ ਲਾਉਣੇ ਆ ਉੱਥੇ ਕਿਆ।
ਉਹ ਫੁੱਲਾਂ ਦੇ ਬੀਜ ਲਿਆ ਦੇਣੇ ਤੈਨੂੰ, ਬੀਜ ਲਿਆ ਕੇ ਨਾ।
ਆ ਲਾਏ ਵੇ ਆ ਫੁੱਲ।
ਬਥੇਰੇ ਇੰਨੇ, ਇੰਨੇ ਜ਼ਿਆਦਾ ਨਹੀਂ ਲਾਈਦੇ ਹੁੰਦੇ।
ਲੈ, ਇੰਨੇ ਗਮਲੇ। ਉਹ ਜਿਹੜੇ ਇੰਨੇ ਉਧਰ ਗਮਲੇ ਪਏ ਉਹ।
ਤੁਸੀਂ ਸਾਰੀ ਦੁਕਾਨ ਹੀ ਲਾਤੀ, ਵੇਚ ਦੋ ਉਹਨਾਂ ਨੂੰ ਹੁਣ 10 ਰੁਪਏ ਪ੍ਰੋਫਿਟ ਪਰ। 60 ਰੁਪਏ ਨੂੰ ਵੇਚ ਦੋ ਇੱਥੇ ਮੂਹਰੇ ਰੱਖ ਕੇ।
100 ਰੁਪਏ ਦਾ ਵੇਚ ਦਿੰਦਾ ਜੀ।
ਬਾਹਰ ਰੱਖ ਤੇ ਕਿਸੇ ਨੇ ਚੱਕ ਲੈ ਜਾਣੇ ਤੇਰੇ, ਗੇਟ ਮੂਹਰੇ ਰੱਖੀਂ ਤਾਂ ਸਹੀ।
ਅੱਛਾ, ਕੋਲ ਪੈਸਾ ਕਿਸੇ ਨੇ ਨਹੀਂ ਦੇਣਾ, ਲੈ ਲਾ, ਦੇ ਦੀਂ ਉਰੇ।
ਤੇਰੇ ਇੱਥੇ ਚੱਕ ਲੈ ਜਾਣਾ, ਗੇਟ ਮੂਹਰੇ ਰੱਖੀਂ ਕਿਸੇ ਨੇ।
ਮੈਂ ਤਾਂ ਉਹਨਾਂ ਦੀ ਰਹਿੰਦਾ, ਕੋਈ ਉਹੀ ਨਾ ਤਾਰ ਲੈ ਜਾਵੇ ਗੜੂਲੀਆਂ ਜੀਆਂ।
ਨਾ, ਉਹ ਤਾਂ ਨਹੀਂ ਚੱਲ ਤਾਰਦਾ ਕੋਈ।
ਇਹ ਨਾ ਰੱਖੀਂ।
ਉਹ ਤੇਰੇ ਵੀ ਕਿਸੇ ਨੇ ਮੰਨ ਜਾਣੇ।
ਐ ਨਾ ਰੱਖੀਂ ਬਾਹਰ।
ਕਿਆ?
ਐ ਦੂਰ ਬੜੇ।
ਆ ਬੜੇ? ਹੁਣੇ ਪਾਪਾ ਦੱਸਣਗੇ ਕਿਵੇਂ ਰੱਖਣੇ ਆ।
ਮੈਨੂੰ ਕਿਆ ਪਤਾ, ਤੁਸੀਂ ਰੱਖਣੇ ਬਾਹਰ, ਤੁਸੀਂ ਓ ਲਿਆਂਦੇ ਆ ਇਹ।
ਹਾਂ।
ਲੈ।
ਜਾਂ ਇਹ ਕੁੰਜੇ ਅੰਦਰ ਬਾਹਰ ਰੱਖੀਂ, ਜਾਂ ਇਹ ਕੁੰਜੇ ਅੰਦਰ ਬਾਹਰ ਰੱਖੀਂ।
ਬਾਬਾ ਜੀ, ਬਾਹਰ ਰੱਖਣੇ ਆ ਦੱਸੋ।
ਬਾਹਰ ਤਾਂ ਇੱਕ ਥਾਂ ਤਾਂ ਬਰਮੇ ਜਿਹੇ ਥਾਂ ਗਲੀਆਂ ਕਢਾ ਲੈਣੀਆਂ ਦੋ ਤਿੰਨ ਕਈਆਂ ਚ, ਉਹਦੇ ਵਿੱਚ ਤੂੰ ਬੂਟੇ ਲਾ ਲੈਣੇ ਤੇ। ਜਦ ਆਏ ਇੱਟ ਰੱਖ ਕੇ, ਗੋਲ ਰੱਖ ਕੇ ਨਾ, ਹਾਂਜੀ। ਤਿੰਨ ਖਾਨੇ ਰੱਖ ਲੈਣੇ ਤੇ ਉੱਤੇ ਮਾੜੇ ਜਿਹੇ।
ਮੇਰੀ ਸਲਾਹ ਹੈ ਨਾ, ਇਹਨਾਂ ਨੂੰ ਸੀਮੈਂਟ ਲਵਾ ਕੇ ਨੀਚੇ ਪੱਕੇ ਉਹ ਕਰਾ ਦੇਵਾਂ।
ਇੰਨੇ ਨੇ ਪਾਈਪ
ਪੰਜੇ।
ਸੀਮੈਂਟ ਨੂੰ ਡਰਿਲ ਮਾਰ ਦਾਂਗੇ ਥੱਲੇ।
ਉਹਦੇ 'ਚ ਡਰਿਲ ਮਾਰ ਕੇ ਨਾ, ਉਹਦੇ ਵਿੱਚ ਚਾਹੇ ਹੁਣ ਵੀ ਡਰਿਲ ਮਾਰ ਕੇ ਉਹਦੇ ਵਿੱਚ ਲਾ ਦੀਂ, ਚਾਹੇ ਗੁਲਾਬ ਦੇ ਬੂਟੇ ਲਾ ਦੀਂ, ਚਾਹੇ ਜਿਹਦੇ ਮਰਜ਼ੀ ਲਾ।
ਡਰਿਲ ਮਾਰ ਕੇ ਲਾ ਦਾਂਗੇ ਇਹਨੂੰ।
ਲਾ ਦੀਂ ਚਾਰ ਬਾਹਰ। ਜੇ ਤਾਂ ਇਹ ਰੱਖ ਲਏ, ਇਹ ਨਹੀਂ ਛੱਡਣੇ ਕਿਸੇ ਨੇ।
ਮੈਨੂੰ ਲੱਗਦਾ ਪਾਪਾ ਦੀ ਉਹ ਗੱਲ ਕਰਨੀ ਪੈਣੀ ਆ। ਆਹ 10 ਕਰੋੜ ਹੀ ਚੱਕ ਦੇਣੇ ਮੈਂ ਫਿਰ। ਹੁਣ ਘਾਹ ਤਾਂ ਹੁੰਦਾ ਹੀ ਨਹੀਂ। ਹੈ ਬਾਬਾ ਜੀ, ਦੱਸੋ।
ਘਾਹ ਹੀ ਲੱਗ ਜਾਣਾ ਗਾਹਾਂ, ਕੋਈ ਨਹੀਂ।
ਇਹ ਤਾਂ ਘਾਹ ਹੁੰਦਾ।
ਦੇਖਦੇ ਆ ਹੁਣ ਬਾਬਾ ਜੀ ਲਿਆ ਕੇ ਦਿੰਦੇ ਵੈਸੇ।
ਚੱਲ ਕੋਈ ਨਹੀਂ, ਬਾਬਾ ਜੀ ਵੀ ਲਿਆ ਦੂੰਗਾ, ਤੂੰ ਰੇਹੜੀ ਲਿਆ ਫਿਰ, ਹੁਣ ਚੱਲੀਏ ਆਪਾਂ।
ਚੱਲ ਲਾ ਲਓ, ਤੇਰੀ ਮਰਜ਼ੀ ਆ ਭਾਈ।
ਛੱਡਣੋਂ ਨਹੀਂ, ਰੇਹੜੀ ਚੱਕ ਲਿਆ ਜਾ।
ਠੀਕ।
ਚੱਲ ਚੱਲੀਏ।
ਚਲੋ।
ਤੇਰੀ ਮਰਜ਼ੀ ਆ।
ਚੱਕ ਲਿਆ, ਵੱਢ ਲਿਆਈਏ, 10 ਮਿੰਟ ਲੱਗਣੇ ਬਸ।
ਕੁਛ ਨਹੀਂ ਲੱਗੇ, ਚੱਲ ਮੈਂ ਵੀ ਚੱਲਦਾ, ਚੱਲ।
ਚੱਲ ਚੱਲ।
ਠੀਕ ਆ ਜੀ, ਚਲੋ ਫਿਰ।
ਮਿਲੋ ਜੀ ਵੀਰ ਨੂੰ।
ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਲਿਆਇਆ ਸਪਰੇ?
ਬੰਦਾ ਕੱਦਾ ਬੈਠਾ ਇਹ ਖੌਰੂ ਪਾਉਂਦੇ ਨੇ, ਆਇਆ ਤਾਂ ਭੋਲੂ ਦੇ ਤਾਂ, ਤਾਂ ਹੀ ਮੈਂ ਤੈਨੂੰ ਫੋਨ ਕਰਤਾ, ਮੈਂ ਚੱਲ ਵੀਰ ਦਾ ਕੰਮ ਲੋਟ ਆ ਜੂ। ਲੈ ਹੋਰ ਕਿਆ। ਦੇਖੀਂ, ਨੌ ਇਹਦਾ ਹੋਰੇ ਆ ਕੋਈ।
ਕਿਹੜੀ? ਨਾ, ਨਾ, ਇਹ ਤਾਂ ਊਂ ਸੀਸੀ ਚ ਪਾ ਕੇ ਦਿੱਤੀ ਹੋਣੀ ਉਹਨੇ।
ਖੁੱਲ੍ਹਾ ਦਿਆ ਹੈ, ਖੁੱਲ੍ਹਾ।
ਅੱਛਾ, ਖੁੱਲ੍ਹੀ ਦਿੱਤੀ ਆ।
ਫਿਰ ਉਹਨੇ ਬੜਾ ਪੈਕਟ ਤਾ, ਪੈਕਿੰਗ ਵਾਲਾ।
ਮੈਂ ਵੀ ਦੇਖਾਂ ਵੀ ਇਹ ਤਾਂ ਕੋਈ ਦਵਾਈ ਹੋਰੇ ਆ ਗਈ, ਨੌ ਤਾਂ ਇਹਦੇ ਕੋਈ ਹੋਰੇ ਲਿਖਿਆ ਵਾ।
ਇਹ ਦਾਰੂ ਦੀ ਬੋਤਲ ਹੈ।
ਦਾਰੂ ਦੀ ਬੋਤਲ ਆ ਇਹ।
ਇਹਦੇ ਵਿੱਚ ਨਾ ਥੋੜ੍ਹੀ ਜਿਹੀ ਘੱਟ ਪਾਈ ਹੈ, ਥੋੜ੍ਹੀ ਜਗ੍ਹਾ ਹੈ ਨਾ, ਬਾਕੀ ਆ ਸਾਰੀ ਉਧਰ ਪਾ ਦੇਣੀ ਫਿਰ ਆਪਾਂ ਨੇ। ਆਹ ਤਾਂ ਪੈਣੀ ਓ ਪੈਣੀ ਸਾਰੀ ਉੱਧਰ, ਠੀਕ ਆ, ਇਹਦੀ ਵੀ ਥੋੜ੍ਹੀ ਜਿਹੀ ਬਚਾ ਲਈ।
ਕਿਹੜੀ ਕਿਹੜੀ ਪਾਉਣੀ ਤੂੰ ਤਾਂ ਪਾ ਦੇ ਆਪ।
ਆ ਉਹੀ ਆ, ਨੈਟਿਕੋ ਹੀ ਆ।
ਆਹ।
ਹਾਂ।
ਨਹੀਂ, ਹੁਣ ਸਾਰੀ ਇਹ ਕਿੰਨੀ ਜਗ੍ਹਾ ਦੀ ਲਿਆਇਆ?
ਮੈਂ ਕਹਿ ਤਾਂ 2 ਕਿੱਲਿਆਂ ਦੀ ਦਿੱਤੀ।
ਦੋ ਦੀ ਲਿਆਇਆ ਤੂੰ ਇਹ?
ਦੋ ਦੀ ਕਹਿ ਕੇ ਲਿਖਾਤੀ। ਠੀਕ ਹੈ ਨਾ?
ਸਾਰੀ ਦੋ ਦੋ ਦੀ ਆ?
ਘੱਟ ਪਾ ਦੇ ਥੋੜ੍ਹੀ ਜਿਹੀ।
ਇਹ ਦੋ ਦੋ ਦੀ ਸਾਰੀ?
ਹਾਂ, ਹਾਂ।
ਬਾਈ, ਅੱਧੀ, ਅੱਧੀ।
ਕਿੱਲੇ ਦੀ ਆ।
ਹਾਂ।
ਆ ਕਿੱਲੇ ਦੀ ਆ, ਕਿੱਲੇ ਦੀ ਆ, ਇੱਕ ਕਰੀ ਹੋਈ ਹੈ। ਪਾਈ ਵੀ ਆ, 100-100 ਗ੍ਰਾਮ ਪਾਈ ਵੀ ਆ।
ਅੱਛਾ। ਬਸ ਠੀਕ ਹੈ, ਥੋੜ੍ਹੀ ਘੱਟ ਪਾ ਲਈਂ, ਥੋੜ੍ਹੀ ਬਚਾ ਲਈਂ, ਇੱਧਰ ਵੱਧ ਪਾ ਲੈ।
ਥੋੜ੍ਹੀ ਬਚਾ ਲਈ ਹੈ ਨਾ।
ਪਾ ਦੇ ਤੂੰ ਬਸ ਬਾਲਟੀ ਚ।
ਲੈ।
ਤੂੰ ਪਾ ਦੇ, ਕੱਢ ਲੈ ਥੋੜ੍ਹੀ ਜਿਹੀ ਵਿੱਚ ਤੇ। ਬਸ ਕੋਈ ਨਹੀਂ, ਵਿੱਚ ਥੋੜ੍ਹੀ ਜਿਹੀ ਕੱਢ ਲੈ। ਬਾਕੀ ਸਾਰੀ ਵਿੱਚ ਪਾ ਦੇ।
ਮੈਂ ਚਲੇ ਗਿਆ ਬੇਲੇ ਫਿਰ ਲੈਣ। ਉਹ ਪਾਰ ਦੁਕਾਨ ਫਿਰ।
ਦਵਾਈ?
ਹਾਂ।
ਰੋਪੜ ਖਾਲਸੇ ਤੇ ਨਹੀਂ ਲਿਆਇਆ?
ਹਾਂ। ਬੇਲੇ ਪਾਰ ਦੁਕਾਨ ਤੇ ਲੈ, ਮੈਨੂੰ ਸ਼ਿਕਾਰੀ ਕਹਿੰਦਾ ਇੱਧਰ ਉਹ ਇੱਕ ਇਹ ਦਿੱਤੀ ਮੈਂ 680 ਰੁਪਏ।
100 ਗ੍ਰਾਮ? ਨੈਟਿਵ ਹੀ ਦਿੱਤੀ ਆ?
ਨੈਟਿਵ।
ਬਸ ਠੀਕ ਹੈ।
ਦੋ ਹੀ ਕਹਿੰਦਾ ਤਾਂ 750 ਪਤਾ ਨਹੀਂ ਕਹਿੰਦਾ। 15 ਨੂੰ ਵੱਧ ਦੱਸਦਾ।
ਪਾ ਦੇ, ਪਾ ਦੇ, ਥੋੜ੍ਹੀ ਜਿਹੀ ਰੱਖੀਂ ਬਸ। 15-20 ਗ੍ਰਾਮ ਹੋਰ ਪਾ ਦੇ।
ਹੋਰ ਪਾਈਏ ਨਾ। ਪਾਈਏ, ਪਾਈਏ।
ਪਾ ਦੇ, ਪਾ ਦੇ।
अभी बहुत ना है।
ਜ਼ਿਆਦਾ ਹਲੇ।
बहुत है। ਪਾਈਏ ਹੋਰ।
20 ਗ੍ਰਾਮ ਰੱਖੀਂ ਬਸ। ਚਲ ਬਸ। ਨਾਲੇ ਇੱਧਰ ਤੇਰੇ ਬਿਮਾਰੀ ਹੈਗੀ, ਉੱਧਰ ਘੱਟ ਆ। ਕਿੰਨੇ ਪੰਪ ਲਾਉਣੇ? ਚਾਰ ਬਣਾ ਲਾ।
ਹੋਰ?
ਹਾਂ।
ਚਾਰ ਲਾਉ।
ਚਾਰ, ਚਾਰ। ਕਿੱਲੇ ਦੇ ਪੰਜ ਦੇ ਹਿਸਾਬ ਗੱਲ। 4 ਵਿੱਘੇ ਤੇ ਚਾਰ। ਰੱਖ ਦੇ ਇਹਨੂੰ, ਉਹਦੇ ਵਿੱਚੇ ਪਾ ਦੇ।
ਹਾਂ।
ਇੱਕੋ ਵਿੱਚ ਕਰ ਦੇ ਦੋਹਾਂ ਨੂੰ।
इधर वाला कल को होगा, टाइम कहाँ है?
ਉਧਰ ਕੱਲ੍ਹ ਨੂੰ ਕਰਦੀਂ।
ਚੱਲ ਦੇਖ ਲਓ।
ਇਹਦੇ ਕੋਲ ਇੱਕ ਕਰ ਤੂੰ ਪਹਿਲਾਂ।
ਮੈਂ ਉੱਥੇ ਰੱਖ ਆਊਂਗਾ ਮੋਟਰ 'ਚ, ਉੱਥੇ ਕਰ ਕਰਾਂਗੇ ਤੂੰ ਆਪ।
चाबी कहाँ रहता है?
ਚਾਬੀ ਉੱਥੇ ਹੀ ਪਈ ਆ।
ਇੱਟ ਦੇ ਥੱਲੇ ਵਿੱਚ ਪਈ ਹੋਊਗੀ।
ਪਾ ਦੇ ਇੱਕ, ਚੱਲ।
ਆ 240 ਪਾ ਕੇ ਨਾ।
ਨਾ, 240 ਲੈ।
ਤੇਲੇ ਦੀ।
तेल का है।
ਇਹ ਤਾਂ ਤੇਰੀ ਖਤਰਨਾਕ ਹੈ ਬਹੁਤ ਆ, ਤੂੰ ਪਾ ਕੇ ਤਾਂ ਦੇਖ ਲੈ ਕਿਹੜੀ ਚ ਲਿਆਇਆ ਗ੍ਰੈਂਡ ਫਰੇਅਰ। ਉਹ ਇਹ ਕਿੰਨੀ ਕੁ ਪਾਉਣੀ ਹੁਣ? ਇਹ ਵੀ 2 ਕਿੱਲਿਆਂ ਦੀ?
ਹਾਂ।
ਕਿੰਨੀ ML ਇਹ?
ਹੁਣ ਇਸ ਵੇਲੇ ਨਾਪ ਹੈਗਾ ਕੋਈ?
ਨਾਪ ਤਾਂ ਇੱਥੇ ਪਏ ਆ ਬਥੇਰੇ, ਪਰ ਊਂ ਤੈਨੂੰ ਨਹੀਂ ਪਤਾ ਹੋਣਾ ਕਿੰਨੇ ML ਆ ਇਹ।
लाइए, कहाँ देखता हूँ मैं।
ਰੰਗ ਦੇ ਕਰਕੇ ਪਤਾ ਵੀ ਨਹੀਂ ਲੱਗਦਾ ਇਹਦਾ।
यहाँ तक दवाई है।
ਬਾ ਪਾ ਲਾ, ਅੱਧੀ ਪਾ ਲਾ।
यहाँ तक ले पा लेता हूँ।
ਅੱਧੀ ਤੇ ਘੱਟ ਪਾਈਂ ਥੋੜੀ ਜੀ।
ਅੱਧੀ ਤੇ ਘੱਟ ਪਾਈ।
ਐਂ ਕਿਆ ਪਤਾ ਲੱਗਣਾ ਹੁਣ ਤੈਨੂੰ। ਚੱਲ ਕੋਈ ਨਹੀਂ।
पता लगता है। ये दवाई थोड़े दिया हुआ है।
ਬਸ, ਬਸ, ਬਸ। ਬਹੁਤ ਆ। ਚੱਲ। ਆ ਰੱਖ ਦੇ ਨੈਟੀਵੋ ਜੀ ਸਾਂਭ ਕੇ, ਕਿਤੇ ਤੇਰੀ ਖੜਾ ਦੇਵੇ। ਕਿਹੜੇ ਪਾਸੇ ਨੂੰ ਕਰੂੰਗਾ ਇਹ? ਆਏਂ ਨੂੰ ਕਰੂੰਗਾ। ਤੇਰੇ ਤਾਂ ਹਲੇ ਫੇਰ ਵੀ ਦਿਖਦਾ ਮਾੜਾ ਜਿਹਾ, ਮੇਰੇ ਉਦੋਂ ਲੁਕੇ ਗਿਆ ਇਹ।
ਅੱਛਾ।
ਹਾਂ, ਇੰਨੀ ਵਧੀ ਵੀ ਆ।
ਅੱਛਾ।
ਇਹ ਸਪਰੇਅ ਤੇਰੀ 10 ਦਿਨ ਪਹਿਲਾਂ ਹੁੰਦੀ ਸੀ।
ਇਹ? ਹਾਂ। ਫਿਰ ਮੇਰਾ ਟਾਈਮ ਹੀ ਨਹੀਂ ਲੱਗਿਆ।
ਹਲੇ ਵੀ ਫੇਰ ਵੀ ਘੱਟ ਆ, ਹਜੇ ਫੇਰ ਵੀ।
ਹੈਂ?
ਬਿਮਾਰੀ ਘੱਟ ਆ, ਪਾਣੀ ਘੱਟ ਲਾਇਆ ਨਾ ਤੈਂ।
ਹਾਂ, ਹਾਂ, ਹਾਂ।
ਬਿਮਾਰੀ ਘੱਟ ਆ।
ਪਾਣੀ ਨਹੀਂ ਨਾ ਲਾਇਆ ਮੈਂ, ਪਾਣੀ ਤਾਂ ਲਾਇਆ ਹੀ ਨਹੀਂ ਇੱਥੇ।
ਹੁਣ ਸਪਰੇਅ ਕਰਾਤੀ, ਹੁਣ ਲਾ ਦੀਂ ਕੱਲ ਪਰਸੋਂ ਨੂੰ ਇੱਕ ਪਾਣੀ। ਬਸ। ਇਹ ਆਹੀ ਤੰਗ ਕਰਦੀ ਆ, ਜੇ ਵੱਜ ਉਹ ਤੇਰੇ ਉੱਥੇ ਥੋੜੀ ਜਿਹੀ ਪਈ ਵੀ ਸੀ, ਮੈਂ ਦੇਖਿਆ ਉਦੋਂ ਆਪਾਂ ਨੇ।
ਹਾਂ, ਬੂਝਾ ਵੱਢਿਆ ਜਿੱਥੇ ਤੇ। ਉਹ ਫਿਰ ਆਏਂ ਆ ਨਾ, ਮੇਰਾ ਟਾਈਮ ਹੀ ਨਹੀਂ ਲੱਗਿਆ ਹੁਣ ਜਾਣੇ ਦਾ।
ਚਲੋ, ਉਹ ਤਾਂ ਕੋਈ ਨਹੀਂ। ਹੁਣ ਵੀ ਹੋ ਗਈ, ਹਜੇ ਵੀ ਹੈਗਾ, ਇਹਦਾ ਨਿਸਰਨੀ ਸ਼ੁਰੂ ਹੋਈ ਆ।
ਹਾਂ, ਹਾਂ।
ਹਲੇ ਇਹ ਮੰਨ ਕੇ ਚੱਲ ਵੀ 25-30% ਨਿਸਰੀ ਆ।
ਹਾਂ।
ਹਲੇ 50 ਨਹੀਂ ਨਿਸਰੀ ਹੈਗੀ, 100। ਹੁਣ ਇਹਨੇ ਦੇਖੀਂ 2-4 ਦਿਨ ਚ ਸਾਰੀ ਨਿਸਰ ਆਉਣਾ। ਐਨ ਪੂਰੀ ਬਾਹਰ ਸਾਰੀ ਉਹ।
ਅੱਗੇ ਮੈਂ ਕਰਦਾ ਕੁਰਦਾ ਹੀ ਨਹੀਂ ਤਾਂ।
ਨਹੀਂ, ਨਹੀਂ, ਚਾਹੀਦੀ ਆ।
ਝਾੜ ਦੇ 2 ਕੁਇੰਟਲ ਦਾ ਫਰਕ ਪੈ
ਪਰ ਤੈਂ ਉਦੋਂ ਉਹ ਵੀ ਤਾਂ ਪਾਤੀ ਸੀ।
ਮੈਂ ਰੀਜੈਂਟ ਵੀ ਪਾਈ।
ਰੀਜੈਂਟ ਵੀ ਪਾਤੀ। ਹਾਂ। ਉਹਨੇ ਵੀ ਕੰਮ ਕਰਿਆ ਐ ਤਾਂ।
ਹਾਂ।
ਸੁੰਡੀ ਤੇ ਉਹਨੇ ਤੇਰਾ ਬਚਾਓ ਕਰ ਦੇਣਾ।
ਉਹੀ ਹੈ।
ਸੁੰਡੀ ਤੇ ਠੀਕ ਆ ਰੀਜੈਂਟ।
ਹਾਂ, ਕਿਉਂ ਸਾਗ ਸੁੰਡੀ ਸਾਂਡੀ ਤੇ ਕਰ ਦਿੰਦੀ
ਸਭ ਕਾਸੀ ਤੇ। ਕਿੰਨਵਾਂ ਪੰਪ ਲਾਤਾ ਇਹ?
ਦੂਆ ਪੰਪ ਲਾਇਆ।
ਦੂਆ ਲਾਤਾ ਹੈ।
ਹਾਂ।
ਮੈਂ ਤਾਂ ਕਿਹਾ ਕਿਤੇ ਤੀਆ ਚੌਥਾ ਲਾਤਾ ਹੁਣ।
ਨਾ, ਨਾ, ਦੂਆ ਲਾਇਆ। ਤੁਰਨ ਨੂੰ ਫਿਰ ਟਾਈਮ ਲੱਗਦਾ ਜੀ, ਵੀ ਔਖਾ ਹੈ।
ਹਾਂ।
ਇੰਨਾ ਕੁ ਚੱਕਰ ਹੁੰਦਾ।
ਚੱਲ, ਟਾਈਮ ਫੇਰ ਵੀ ਹੈਗਾ ਦਿਨ ਹਲੇ।
ਹਾਂ, ਚੱਲ ਰਾਤ ਰਾਤ ਨਾਲੇ ਉਸੇ ਪੈਣੀ ਆ। ਵਧੀਆ ਦਵਾਈ ਅਸਰ ਕਰ ਜੂਗੀ।
ਸਟਿੱਕਰ ਸਟੁੱਕਰ ਨਹੀਂ ਪਾਇਆ ਵਿੱਚ, ਹੈਂ? ਜਿਹੜਾ ਚਿਪਕੂ ਜਿਹਾ ਹੁੰਦਾ, ਦਵਾਈ ਚਿਪਕਾਉਂਦਾ ਹੁੰਦਾ।
ਅੱਛਾ।
ਉਹ ਵੀ ਬਹੁਤ ਪੈਂਦਾ ਹੁਣ।
ਲੈ। ਮੈਂ ਨਾ ਸਰਫ ਪਾ ਦਵੇ ਨਾ।
ਲੈ, ਕਈ ਸ਼ੈਂਪੂ ਪਾਉਂਦੇ ਆ, ਸਰਫ ਤਾਂ ਨਹੀਂ ਸੁਣੀ। ਹਾਂ। ਸ਼ੈਂਪੂ ਤਾਂ ਬਹੁਤ ਪਾਉਂਦੇ ਆ।
ਸ਼ੈਂਪੂ ਹੈ ਨਾ?
ਹਾਂ।
ਕੱਲ੍ਹ ਨੂੰ ਸ਼ੈਂਪੂ ਪਾ ਕੇ ਦੇਖ ਲੂੰਗੇ।
ਪਾ ਲਈ, ਹਰਸ਼ਵੀਰ ਨੇ ਤਾਂ ਸ਼ੈਂਪੂ ਹੀ ਪਾਇਆ।
ਅੱਛਾ। ਪੁੜੀਆਂ ਪਈਆਂ ਹੋਣੀਆਂ, ਦੋ ਪੁੜੀਆਂ ਤਿੰਨ ਪਾ ਦੇ।
ਹਾਂ, ਦੋ ਪੁੜੀਆਂ ਪਾ ਦੇ ਬਸ।
ਓਕੇ।
ਬਹੁਤ ਆ। ਉਹਨੇ ਉਦਣ ਸ਼ੈਂਪੂ ਹੀ ਪਾਇਆ ਸਾਰਿਆਂ 'ਚ।
ਅੱਛਾ। ਨਾ ਠੀਕ ਆ।
ਚਿਪਕ ਜਾਂਦੀ ਆ ਉੱਪਰ, ਹੋਰ ਕਿਆ ਹੁੰਦਾ, ਫੈਲ ਜਾਂਦੀ ਆ ਮਾੜੀ ਜੀ ਦਵਾਈ। ਬਾਕੀ ਤਾਂ ਮੀਂਹ ਦਾ ਹੀ ਚੱਕਰ ਹੁੰਦਾ ਜ਼ਿਆਦਾ, ਹੋਰ ਤਾਂ ਕਾਸੀ ਦਾ ਨਹੀਂ ਹੈਗਾ।
ਹਾਂ, ਮੀਂਹ ਤੇ ਹੀ ਹੁੰਦਾ ਵੀ ਧੋ ਨਾ ਹੋਵੇ।
ਹਾਂ।
5-4 ਘੰਟੇ ਲੱਗ ਜਾਣ ਬਸ।
ਬਸ, ਹੁਣ ਕਿਹੜੇ ਮੀਂਹ ਇੱਥੇ ਅੱਜ।
ਹਾਂ।
ਲੋ ਜੀ ਕਰਮਜੀਤ ਨੂੰ ਕਿੱਦਾਂ?
ਵਧੀਆ ਬਾਈ, ਵਧੀਆ ਜੀ।
ਆ ਲਾਤੀ ਫਿਰ ਅੱਜ, ਹੈਂ?
ਹਾਂ, ਮੈਂ ਲਿਆਇਆ ਸੀ ਰੋਪੜ ਤੇ ਆਉਣ ਲੱਗਿਆ।
ਹਾਂ।
ਮੈਂ ਕਿਹਾ ਚੱਲ ਮਾੜਾ ਜਿਹਾ ਪਰਦਾ ਜਿਹਾ ਹੋ ਜਾਊਗਾ।
ਚਲੋ ਠੀਕ ਆ, ਇੱਧਰ ਵੀ ਲਾਤੀ।
ਇੱਧਰ ਵੀ ਲਾਤੀ ਥੋੜ੍ਹੀ ਜਿਹੀ।
ਥੱਲੇ ਤੇ ਵੀ ਬੰਨ੍ਹ ਦੇਣੀ ਸੀ ਕਿਸੇ ਚੀਜ਼ ਗੱਲ।
ਥੱਲੇ ਬਾਈ ਤਾਰ 'ਚ ਫਸਾ ਦਿੰਦੇ ਆ।
ਇਹਨੇ ਜੇ ਉੜ ਗਈ ਫੇਰ ਇਹਨੇ ਪਾਟਣਾ।
ਥੱਲੇ ਮੈਂ ਉੱਪਰ ਤੇ ਹੀ ਫਸਾਈ ਆ ਤਾਰ ਵਿੱਚ।
ਉੱਪਰ ਤਾਂ ਠੀਕ ਆ, ਥੱਲੇ ਦੀ ਕਹਿੰਦਾ ਮੈਂ, ਉੜੇ ਨਾ।
ਥੱਲੇ ਵੀ ਤਾਰ 'ਚ ਫਸਾਉਂਦੇ ਆ ਫਿਰ।
ਹਾਂ, ਕਿਸੇ ਵੀ ਚੀਜ਼ 'ਚ। ਉਹ ਉੱਧਰ ਵੀ ਲਾ ਦੇਣੀ ਸੀ, ਹੁਣ ਇੱਧਰ ਘੱਟ ਕਰ ਦੇਣੀ ਸੀ।
ਉੱਧਰ ਹੀ ਲਾਈ ਤੀ ਮੈਂ ਪਹਿਲਾਂ।
ਹਾਂ।
ਫਿਰ ਥੋੜ੍ਹੀ ਜਿਹੀ ਇੱਧਰ ਨੂੰ ਕਰਤੀ, ਮੈਂ ਕਿਹਾ ਚੱਲ ਉੱਥੇ ਟੋਟਾ ਲਿਆ ਕੇ ਹੋਰ ਲਾ ਦੂੰਗੇ, ਇੱਧਰ ਤਾਂ ਲੋੜ ਵੀ ਨਹੀਂ ਪਿੱਛੇ।
ਅੱਛਾ।
ਹਾਂ, ਥੋੜ੍ਹਾ ਜਿਹਾ ਟੋਟਾ ਹੋਰ ਲਿਆਉਂਗੇ।
ਚਵੱਚਾ ਕਰਤਾ ਰੈਡੀ?
ਚਵੱਚਾ ਸਾਫ਼ ਕਰਤਾ ਮੈਂ, ਵਿੱਚੋਂ ਕੱਢਤਾ ਸੀਗਾ।
ਹਾਂ।
ਬਾਕੀ ਕੱਲ੍ਹ ਨੂੰ ਪਾਣੀ ਭਰ ਦੂੰਗੇ ਸਵੇਰੇ। ਅੱਜ ਮੈਂ ਚਲਾਈ ਤੀ ਮੋਟਰ ਥੋੜ੍ਹੀ ਜਿਹੀ, ਬਾਲਟੀ ਜਿਹੀ ਭਰੀ ਸੀ।
ਪਾਣੀ ਸਹੀ ਨਿਕਲਿਆ?
ਹਾਂ, ਪਾਣੀ ਵਧੀਆ ਨਿਕਲਦਾ, ਵਿੱਚ ਜਮਾ ਵੀ ਨਹੀਂ ਖੜਦਾ। ਸਾਰਾ ਪਾਣੀ ਆਉਂਦਾ ਬਾਹਰ।
ਸਾਰਾ ਹੀ? ਪਾਸ ਹੋ ਗਿਆ?
ਬਿਲਕੁਲ।
ਬਸ ਠੀਕ ਆ। ਐਂ ਕਰੀਂ ਕੱਲ੍ਹ ਨੂੰ।
ਹਾਂ।
ਬਾਜਰੇ ਨੂੰ ਪਾਣੀ ਛੱਡ ਕੇ ਉਰੇ ਥੋੜ੍ਹਾ ਥੋੜ੍ਹਾ ਚੱਲੀ ਜਾਣ ਦੀਂ।
ਵੀ ਇੱਕ ਵਾਰ ਸਾਰਾ ਸਾਫ਼ ਕਰ ਲਈਏ।
ਐਨ ਸਾਰਾ ਸਾਫ਼ ਹੋਈ ਜਾਊਗਾ, ਨਾਲੇ ਪਾਈਪਾਂ ਦਾ ਪਾਣੀ ਨਿਕਲ ਜਾਊਗਾ, ਐਨ ਵਧੀਆ ਬਣ ਜੂ। ਆਹ ਤਾਂ ਸਾਲਾ ਤਾਂ ਐਨ ਉਹਦੇ ਗਾਣੇ ਇੰਗਲਿਸ਼ ਹੱਥ ਹੀ ਬਣਾਤਾ ਹੈ। ਨਹੀਂ ਲੱਗਦੀ ਵਧੀਆ।
ਹਾਂ, ਜੇ ਸਾਰੀ ਲੱਗ ਜਾਵੇ ਵਧੀਆ ਲੱਗੂ।
ਸਾਰੀ ਨਹੀਂ, ਹਵਾ ਰੁਕ ਜਾਣੀ ਉੱਧਰ।
ਲੋੜ ਨਹੀਂ ਉੱਧਰ ਤਾਂ।
ਇੱਧਰ ਹੀ ਲੋੜ ਆ।
ਬਸ ਠੀਕ ਆ।
ਆ ਲਿਆਈ ਹੋਰ ਇੰਨੀ ਕੁ।
80 ਫੁੱਟ ਆਈ ਆ 1100 ਦੀ।
80 ਫੁੱਟ 1100।
5 ਫੁੱਟ ਚੌੜੀ ਆ।
80 ਫੁੱਟ ਲੰਬੀ।
ਤੇ 40-40 ਫੁੱਟ ਦੀਆਂ ਦੋ ਲਿਆਇਆ ਤਾ ਮੈਂ।
ਆ ਕਿੰਨੀ ਕੁ ਆਊਗੀ ਹੋਰ?
ਬਸ ਆਹੀ ਆ ਥੋੜ੍ਹਾ ਜਿਹਾ ਟੋਟਾ।
20 ਕੁ ਫੁੱਟ ਹੋਣਾ ਨਾ?
ਹਾਂ, 15 ਫੁੱਟ ਹੋਣਾ ਬਸ, 20 ਫੁੱਟ ਹੋਊਗਾ।
ਹਾਂ, ਇਹਨੂੰ ਵੀ ਕਰ ਦੇ ਕਵਰ।
ਇਹਨੂੰ ਕਰ ਦੂੰਗਾ।
ਟੌਰ ਬਣਾਤੀ ਨੇ ਇੰਨੇ ਚ।
ਹਾਂ।
ਥੱਲੇ ਤੇ ਉੜਨੇ ਦਾ ਪ੍ਰਬੰਧ ਕਰੀਂ ਦਾ ਯਾਰ ਕੋਈ।
ਥੱਲੇ ਬਾਈ ਇਹਦੇ ਚ ਨਹੀਂ ਫਸੂਗੀ, ਦੇਖੀਂ ਤਾਂ। ਜੇ ਤਾਰ 'ਚ ਫਸਾ ਦਈਏ ਆਪਾਂ।
ਇਹ ਚ ਨਹੀਂ, ਇਹਨੇ ਪਾੜ ਦੇਣੀ। ਐਂ ਕਰੀਂ, ਉਹ ਕਰਮਜੀਤ।
ਬਾਈ ਕਿਤੇ ਨਹੀਂ ਆਂਦੀ।
ਇਹ ਤਾਂ ਹਵਾ ਨੇ ਪਾੜ ਦੇਣੀ। ਇਹਨੂੰ ਨਾ ਉਹ ਲਿਆਈਂ ਦੂਈ ਤਾਰ। ਆਹ ਜਿਹੜੀ ਤਾਰ ਹੈ ਨਾ ਤੇਰੀ।
ਹਾਂ।
ਇਹ ਤਾਰ ਲਈ ਚੋਂ ਕੱਢ ਦੇਣੀ ਤੇਰੀ, ਪਾੜ ਦੇਣੀ ਇਹ ਸਾਰੀ ਉਹ।
ਅੱਛਾ।
ਹੇਠਾਂ ਜਿਹੜੀ
ਇੱਕ ਮਿੰਟ ਚ ਕਰਦਾ, ਇੱਕ ਮਿੰਟ। ਲਾ ਲਾ, ਮੈਂ ਤਾਂ ਹੀ ਤਾਂ ਫੋਨ ਕਰਦਾ।
ਜਿਹੜੀ ਤੇਰੀ ਆਹ ਤਾਰ ਲੱਗੀ ਵੀ ਆ, ਇਹਦੇ 'ਚ ਬੰਨ੍ਹ ਹੇਠਾਂ ਕਰਕੇ, ਉਹ ਪਾਸੇ ਰਹਿ ਜੂਗੀ।
ਹਾਂ। ਅੱਛਾ।
ਠੀਕ ਆ, ਇੱਥੇ ਬੰਨ੍ਹ ਦੀਂ ਇੱਕ ਜਗ੍ਹਾ, ਐਂ ਦੋ ਤਿੰਨ ਜਗ੍ਹਾ ਬੰਨ੍ਹ ਦੇ ਹਰੇਕ ਪੋਲ ਉੱਪਰ।
ਵਿਚਾਲੇ?
ਵਿਚਾਲੇ ਤੁਸੀਂ ਪਾਲੇ ਕੱਢਣੇ ਹੀ ਆ, ਤੂੰ ਕਹਿੰਦਾ।
ਹਾਂ, ਲੋੜ ਤਾਂ ਹੈ ਨਹੀਂ ਵੈਸੇ।
ਲੋੜ ਨਹੀਂ ਹੈਗੀ, ਵਿਚਾਲੇ ਊਂ ਡੰਡਾ ਪਾ ਦੀਂ ਇੱਕ।
ਠੀਕ ਆ।
ਉਹ ਡੰਡੇ ਨੂੰ ਗੱਠਾਂ ਦੇ ਦੀਂ। ਤਾਰ 'ਚ ਨਾ ਪਾਈਂ, ਆਹ ਕੱਢ ਦੇ ਇਹਨੂੰ, ਪਾੜ ਦੇਣੀ ਇਹਨੇ ਤੇਰੀ ਆਹ।
ਕੱਢ ਦਵਾਂ?
ਹਾਂ ਹਾਂ, ਕੱਢ ਦੇ ਇਹਨੂੰ ਯਾਰ। ਇਹਨੇ ਨਹੀਂ ਛੱਡਣੀ ਹੈਗੀ, ਇਹ ਤਾਂ ਕੰਡਾ ਤਾਰ ਆ। ਜੇ ਪਲੇਨ ਹੁੰਦੀ ਫੇਰ ਕੋਈ ਚੱਕਰ ਨਹੀਂ ਤਾ। ਹਾਂ, ਉਹ ਕੰਮ ਕਰੀਂ, ਟਾਈਟ ਕਰ ਦੀਂ ਇਹਨੂੰ, ਜਿਹੜੀ ਹਵਾ 'ਚ ਹਿੱਲੇ ਨਾ।
ਆਹ ਹਵਾ ਇਹਦੇ ਵਿੱਚੋਂ ਨਿਕਲੀ ਜਾਣੀ।
ਹਵਾ ਨਿਕਲੀ ਜਾਣੀ।
ਹਵਾ ਕ੍ਰਾਸ ਹੋਈ ਜਾਣੀ ਆ।
ਹਾਂ, ਟਾਈਟ ਨੇ ਵਧੀਆ ਰਹਿਣਾ ਇਹਨੇ। ਆਹੀ ਤਾਰ ਉਧੇੜ ਲਈਂ ਕੱਲ੍ਹ ਨੂੰ ਬੈਠ ਕੇ।
ਤਾਰ ਆਪਣੇ ਪਾ ਵੀ ਪਈ ਆ ਬਾਈ, ਆਹ ਦੇ ਪਤਲੀ ਕੱਲ੍ਹ ਵਾਲੀ।
ਮੈਂ ਕਿਹਾ ਜੇ ਨਹੀਂ ਹੈਗੀ, ਇਹਨੂੰ ਉਧੇੜ ਲਈਂ।
ਨਹੀਂ, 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 ਆਹ ਤੇ ਮੇਰੇ ਕੋਲ ਪਈ ਆ ਕਾਫੀ।
ਬਸ ਠੀਕ ਆ।
ਇਹ ਨਾਲੇ ਪਤਲੀ ਆ, ਆਹ ਦੇ। ਇਹ ਲਾ ਲਾ।
ਆ ਜਿੰਦਾ?
ਜਿੰਦਾ ਲਾਤਾ।
ਬੜਾ ਹੈਵੀ ਲਾਇਆ।
ਜੇ ਦਰਵਾਜ਼ਾ ਹੈਵੀ, ਫਿਰ ਜਿੰਦਾ ਵੀ ਹੈਵੀ ਚਾਹੀਦਾ।
ਪੱਕੀ ਗੱਲ ਆ, ਉਹੀ ਚੀਜ਼ ਚਾਹੀਦਾ।
ਹਾਂ, ਬਾਕੀ ਚੋਰਾਂ ਲਈ ਤਾਂ ਕੋਈ ਵੀ, ਕੁਝ ਵੀ ਹੈਵੀ।
ਚੋਰਾਂ ਲਈ ਤਾਂ ਕੁਝ ਵੀ ਹੈਵੀ ਨਹੀਂ ਹੈਗਾ, ਚੋਰਾਂ ਲਈ ਤਾਂ ਤਾਰ ਵੀ ਹੈਵੀ ਨਹੀਂ।
ਮੈਂ ਤੈਨੂੰ ਉਹੀ ਤਾਂ ਕਹਿੰਦਾ ਵੀ ਚੋਰਾਂ ਲਈ ਕੁਝ ਵੀ ਹੈਵੀ ਨਹੀਂ।
ਉਹਨਾਂ ਨੇ ਮਿੰਟ ਦੋ ਚ ਮਾਰਨੀ ਛਾਲ।
ਹਾਂ।
ਗੇਟ ਕਿੰਨਾ ਕੁ ਫਰਕ ਆ ਹੁਣ ਇਹਦਾ?
ਗੇਟ ਯਾਰ ਗਾਡਰ ਕਰਕੇ ਲੱਪ ਗਿਆ ਥੋੜਾ ਜਿਹਾ।
ਊਂ ਫਰਕ ਕਿੰਨਾ ਕੁ ਹੁਣ?
2-3 ਇੰਚ ਦਾ ਫਰਕ ਪੈ ਗਿਆ।
ਇੰਨਾ ਪੈ ਗਿਆ? ਦਿਖਾ ਫਿਰ, ਇਹਦਾ ਇਲਾਜ ਕਰਾਂਗੇ ਕੋਈ।
ਇਹ ਲੈ, 2 ਕੁ ਇੰਚ ਦਾ ਹੈ ਨਾ, ਕਿੰਨਾ ਹੈ?
1.5 ਇੰਚ ਦਾ।
1.5-2 ਇੰਚ ਦਾ ਫਰਕ ਆ।
ਹੁਣ ਤੂੰ ਇਲਾਜ ਤਾਂ ਇਹਦਾ ਹੋ ਜਾਊਗਾ।
ਲੱਪਦਾ ਨਾ। ਹਾਂ।
ਪਰ ਹੁਣ ਫਿਰ ਤੈਨੂੰ ਇੱਥੇ ਤੇਰਾ ਐਂ ਵੀ ਗੱਡੀ ਓ ਵੜੂਗੀ, ਟਰੈਕਟਰ ਜਾਂ ਹੋਰ ਕੋਈ ਚੀਜ਼ ਨਹੀਂ ਵੜਨੀ।
ਜਿਵੇਂ ਕਿ ਕਿਆ ਕਰੂੰਗਾ, ਦੱਸ?
ਹੈਂ?
ਕਿਆ ਕਰਨਾ?
ਇਹ ਪਾਈਪ ਪਰੇ ਆਪਾਂ ਨੇ ਹੋਰ ਇੱਕ ਪਾਈਪ ਗਾਡਰ ਪਰ ਫਿੱਟ ਕਰਾ ਦੇਣਾ, ਇਹਨੂੰ ਉੱਪਰ ਭਜਾ ਦੇਣਾ।
ਹਾਂ।
ਉੱਪਰ ਭਜਾ ਕੇ ਉਹ ਸਿੱਧਾ ਕੰਧ ਕੇ ਅਟੈਚ ਕਰ ਦੇਣਾ।
ਅੱਛਾ।
ਉਹ ਕੰਧ ਨੇ ਐਂ ਧੱਕ ਮਾਰਨੀ ਇਹਨੂੰ।
ਅੱਛਾ, ਬਾਹਰ ਕਰ ਦੇਣਾ ਵੀ ਇੱਧਰ ਨੂੰ।
ਹਾਂ, ਉੱਪਰ ਮਤਲਬ ਉਹ ਬਣਾ ਦੇਣਾ ਵੀ ਇੱਕ ਹੋਰ ਕਰ ਲਈਂ, ਉਹ ਬਣਾ ਲਾ, ਉਹਦੇ ਪਰ ਬੇਲ ਚੜਾ ਦੀਂ ਚਾਹੇ।
ਹਾਂ, ਉਹ ਗੇਟ ਗੇਟ ਜਿਹਾ ਵਧੀਆ ਲੱਗੂਗਾ ਆਪਣੇ।
ਇੱਥੇ ਤੇ ਨਾ। ਗੇਟ ਵਧੀਆ ਲੱਗੂਗਾ।
ਪਰ ਉਹਨੂੰ ਗਾਡਰ ਏ ਚਾਹੀਦਾ ਜਾਂ?
ਨਹੀਂ, ਉਹਨੂੰ ਤਾਂ ਕੋਈ ਵੀ ਪਾਈਪ ਵੀ ਚੱਲ ਜੂ, ਗੋਲ ਤਕੜਾ ਹੋਵੇ ਮਾੜਾ ਜਿਹਾ ਬਸ। ਉਹ ਉੱਥੇ ਤੇ ਸਪੋਰਟ ਦੇਣੀ ਪੈਣੀ ਉੱਪਰ ਤੇ। ਟਰੈਕਟਰ ਨੂੰ ਵੜਨਾ ਹੋ ਜੂ, ਇਹਨੂੰ ਵੈਲਡ ਹੋਊਗਾ ਐਂ, ਮਤਲਬ ਫਿਰ ਧੱਕ ਕੇ ਰੱਖੂਗਾ ਇਹਨੂੰ।
ਥੱਲੇ ਚੌੜਾਈ ਨੂੰ ਤਾਂ ਕੋਈ ਫਰਕ ਨਹੀਂ, ਉੱਪਰ ਇਹ ਉਚਾਈ।
ਹਾਂ, ਉਚਾਈ ਨੂੰ ਫਰਕ ਪੈਣਾ, ਥੱਲੇ ਕੋਈ ਫਰਕ ਨਹੀਂ। ਇਹ ਕੰਮ ਕਰ ਲਾ, ਫਿਰ ਉੱਪਰ ਤੇ ਸਪੋਰਟ ਮਿਲ ਜਾਣੀ ਨਾ ਉਹਨੂੰ। ਹਾਂ। ਫਿਰ ਉਹ ਅੰਦਰ ਨੂੰ ਨਹੀਂ ਝੁਕੂਗਾ ਇਹ ਗਾਡਰ ਆ ਜਿਹੜਾ।
ਅੰਦਰ ਨੂੰ ਝੁਕਦਾ ਨਾ।
ਅੰਦਰ ਨੂੰ ਝੁਕਦਾ। ਹੁਣ ਆਪਾਂ ਐਂ ਸਿੱਧਾ ਲਾ ਨਹੀਂ ਸਕਦੇ ਉਰੇ। ਇਹ ਲੱਗਣਾ ਆਪਾਂ ਨਾ ਉੱਪਰ ਦੀ ਉੱਪਰ। ਆਹ ਚੀਜ਼ ਆ, ਐਂ ਕਰ ਲਾ ਤਾਂ ਇਹਨੇ ਵਧੀਆ ਲੱਗਣਾ। ਹੁਣ ਫਰਕ ਬਹੁਤ, ਚੱਕ ਕੇ ਲਾਉਣਾ ਪਏਗਾ ਨਾ।
ਆਪਾਂ ਇਹਦੇ ਵਿੱਚ ਆਹ ਖਾਨਾ ਜਿਹਾ ਹੈ, ਹਾਂ। ਇਹਦੇ ਵਿੱਚ ਸਰੀਏ ਜਾਂ ਕੋਈ ਹੋਰ ਚੀਜ਼ ਵੈਲਡ ਕਰ ਦਈਏ, ਫਿਰ ਵੀ ਨਹੀਂ ਖੜਨਾ।
ਸਰੀਏ ਨੇ ਵੀ ਗੈਲੇ ਝੁਕ ਜਾਣਾ ਉੱਕਣੀ। ਜਾਂ ਤਾਂ ਫਿਰ ਉੱਪਰ ਤੇ ਸਪੋਰਟ ਨਹੀਂ ਨਾ ਹੈਗੀ, ਉੱਪਰ ਤੇ ਖਿੱਚ ਹੁੰਦਾ ਇਹ। ਹੁਣ ਗਾਡਰ ਨਾਲੋਂ ਤਕੜਾ ਤਾਂ ਨਹੀਂ ਸਰੀਆ ਹੋਣ ਲੱਗਿਆ।
ਸਮਝ ਗਿਆ ਮੈਂ।
ਉੱਚਾ ਹੋ ਗਿਆ ਨਾ ਇਹ। ਆਹ ਚੀਜ਼ ਆ।
ਤੇਰੇ ਵਾਲੀ ਜੁਗਾੜ ਲੋਟ ਰਹਿਣਾ।
ਉੱਪਰ ਨਾਲੇ ਤੈਨੂੰ ਕਿਹਾ ਉਹ ਚੜਾ ਦੀਂ ਬੇਲ ਕੋਈ ਵੀ।
ਸਮਝ ਗਿਆ, ਗੇਟ ਜਿਹਾ ਬਣ ਗਿਆ।
ਗੇਟ ਜਿਹਾ ਬਣ ਗਿਆ ਉੱਪਰ ਨੂੰ, ਜਿਕਣਾ ਐ ਹੁੰਦਾ ਉੱਪਰ ਬਣਾਇਆ ਵਾ, ਉਹੀ ਚੀਜ਼ ਬਣਨੀ ਆ।
ਆ ਚੱਕਰ ਆ।
ਲੱਗ ਜਾਂਦਾ ਐ ਚੱਕ ਕੇ।
ਲੱਗ ਤਾਂ ਜਾਣਾ ਚੱਕ ਆ, ਚੱਕੀ ਤਾਂ ਦੇਖਾਂ ਤਾਂ ਕਿੰਨਾ ਕੁ ਹੁੰਦਾ ਇੱਧਰ ਨੂੰ ਗੇਟ। ਹਾਂ ਜੀ, ਗਾਡਰ ਲੱਭ ਗਿਆ, ਉਧਰ ਨੂੰ ਹੋ ਗਿਆ। ਚੱਲ ਚਲੀਏ ਫਿਰ।
ਚਲੋ।
ਅੱਜ ਕੱਖ ਆ।
ਕੱਖ ਯਾਰ ਵੱਢੇ ਪਏ ਤੇ ਕੱਲ ਦੇ, ਇੱਥੇ ਖੇਤ 'ਚ ਭੁੱਲ ਗਿਆ ਮੈਂ।
ਆ ਤੇਰੇ।
ਹੁਣ ਮੈਂ ਚੱਕ ਲਿਆਵਾਂ, ਚੱਲ ਹੀ ਚੱਲਦਾ ਜਾਣ ਲੱਗੇ।
ਚਲੋ ਠੀਕ ਹੈ ਜੀ।
ਬਣਾਤਾ ਕੱਲ।
ਮੰਜਾ ਬਣਾਤਾ? ਕਿੰਨੇ ਪੈਸੇ ਲੱਗ ਗਏ?
ਇਹਦਾ ਲੈ ਆਓ 500 ਰੁਪਏ।
ਤੇ ਵਧੀਆ ਬਣ ਗਿਆ ਹੁਣ।
ਡਬਲ ਬਣਾਈ ਆ।
ਡਬਲ। ਵਧੀਆ ਹੋ ਗਿਆ।
ਮੈਂ ਕਿਹਾ ਬੰਦਾ ਹੈ ਵੀ ਉਹ ਬਹਿਣਾ ਇਹਦੇ।
ਗੱਗੇ ਨੇ ਬੈਠਣਾ। ਉਹ ਤਾਂ ਹੈ ਉਹ ਆ। ਚਲੋ ਠੀਕ ਹੈ ਜੀ ਫਿਰ।
ਓਕੇ ਜੀ।
ਅੱਜ ਦੀ ਵੀਡੀਓ ਕਰਦੇ ਇੱਥੇ ਹੀ ਸਮਾਪਤ। ਮਿਲਦੇ ਆ ਜੀ ਫਿਰ ਕੱਲ ਨੂੰ। ਸਤਿ ਸ੍ਰੀ ਅਕਾਲ ਜੀ।